ਬੀਬੀ ਐਂ ਬੈਠੀ ਆ, ਰੋਟੀ ਖਾ ਲਈ?
ਰੋਟੀ ਮੈਂ ਕਿੱਥੋਂ ਖਾ ਲਈ? ਤੂੰ ਤਾਂ ਕੱਲ ਦੀ ਆਈ ਐ ਤੇ ਉੱਥੇ ਭਰਾ ਭਰਜਾਈ ਕੋਲੇ ਅੰਦਰ ਵੜ ਕੇ ਬਹਿ ਗਈ।
ਹਾਂ।
ਕਬਰ ਤੇਰੇ ਕੰਨ 'ਚ ਕੀ ਫੂਕ ਮਾਰਤੀ ਇਹਨਾਂ ਨੇ?
ਕਾਹਨੂੰ, ਉਹ ਦੇਖ ਨਾ ਲੈਣ।
ਹਾਂ।
ਉਹ ਤਾਂ ਐਂ ਕਹਿੰਦੇ ਸੀ, ਕਹਿੰਦੇ ਵੀ ਬੀਬੀ ਦੇ ਨਾਂ ਜ਼ਮੀਨ ਆ, ਵੀ ਪਹਿਲਾਂ ਸਾਡੇ ਨਾਂ ਕਰਾਓ, ਵੀ ਫੇਰ ਨਾਨਕ ਤੱਕ ਭਰਾਂਗੇ।
ਹਾਂ। ਹਾਂ। ਸ਼ੱਕ ਤਾਂ ਫਿਰ ਜ਼ਮੀਨ ਤਾਂ ਮੇਰੇ ਨਾਲ ਮੈਂ ਹੀ ਭਰੂੰਗੀ, ਜਦੋਂ ਮੇਰੇ ਨਾਲ ਜ਼ਮੀਨ ਮੈਂ ਭਰੂੰਗੀ ਸ਼ੱਕ।
ਫਿਰ ਪੰਗਾ ਤਾਂ ਉਸੇ ਦੀ ਆ।
ਹਾਂ, ਪੰਗਾ ਵੀ ਅੱਜ ਸਾਨੂੰ ਦੇ ਜਾ ਕਰਾ।
ਹੋਰ ਪੰਗਾ ਉਸੇ ਦੀ ਆ, ਅੜੀ ਵੀ ਤੂੰ ਬੈਠੀ ਆ, ਤੂੰ ਉਹਨਾਂ ਦੇ ਨਾਂ ਕਰਾ ਦੇ, ਨਾ ਤੇਰੀ ਜਾਨ ਸੁੱਟ ਜੂ ਨਾ ਮੇਰੀ ਸੁੱਟ ਜੂ।
ਹੂੰ। ਹੂੰ। ਤੇ ਜੇ ਮੁੜ ਕੇ ਮੈਨੂੰ ਰੋਟੀ ਨਾ ਦਿੱਤੀ ਇਹਨਾਂ ਨੇ?
ਰੋਟੀ ਕਿਵੇਂ ਨਹੀਂ ਦੇਣਗੇ? ਰੋਟੀ ਦੇਣਗੇ ਉਹ,
ਨਾ, ਇਹਨਾਂ ਦਾ ਕੀ ਪਤਾ ਦੇਣਗੇ ਕਿ ਨਹੀਂ ਦੇਣਗੇ।
ਦੇਣਗੇ ਰੋਟੀ। ਤੂੰ ਚੱਲ ਤਿਆਰ ਹੋ ਜਾ, ਆਪਾਂ ਸ਼ਹਿਰ ਚੱਲਦੇ ਆ, ਉਹਨਾਂ ਦੇ ਕੇਰਾਂ ਨਾਂ ਲਵਾ ਦੇ ਆਪਦਾ, ਪੰਜ ਕਰਨ ਪੰਜਾਹ ਕਰਨ, ਰੋਟੀ ਤੈਨੂੰ ਦੇਣਗੇ।
ਤੂੰ ਨਾਨਕ ਛੱਕ ਭਰਾ ਕੇ ਬਹਿ ਜੀ ਤੇ ਮੇਰੇ ਨਾਲ ਜ਼ਮੀਨ ਲਹਾ ਕੇ ਮੈਨੂੰ ਕਿਹਨੇ ਬਿਸਕੁਟ ਦੇਣੀ ਐ ਮਗਰੋਂ?
ਨਹੀਂ ਦੇਣਗੇ, ਤੂੰ ਵਹਿਮ ਕਰਦੀ ਆ, ਤੈਨੂੰ ਰੋਟੀ ਦੇਣਗੇ, ਤੂੰ ਤਿਆਰ ਹੋ ਜਾ ਬਸ।
ਮੈਂ ਤਾਂ ਤੇਰੇ ਆਖੇ ਹੋ ਜਾਂਦੀ ਆ ਫਿਰ।
ਉਹ ਰੋਜ਼ ਕਲੇਸ਼ ਕਰਦੇ ਨੇ, ਰੋਜ਼ ਮੈਨੂੰ ਫੋਨ ਕਰਦੇ ਨੇ ਰੋਜ਼।
ਪਤਾ ਹੀ ਆ ਮੈਨੂੰ ਇਹਨਾਂ ਦਾ, ਮੈਨੂੰ ਪਤਾ ਇਹਨਾਂ ਦਾ।
ਹੋਰ ਰੋਜ਼ ਕਰਦੇ ਨੇ। ਫਿਰ ਉੱਥੇ ਵੀ ਹੁਣ ਜੇ ਤੂੰ ਸਿਆਣੀ ਆ ਬੀਬੀ, ਜੇ ਉਹ ਰੋਜ਼ ਇਹੀ ਕਸ ਕਰੀ ਗਏ, ਫਿਰ ਉੱਥੇ ਮੇਰੀਆਂ ਜ- ਦਰਾਣੀਆਂ ਜਠਾਣੀਆਂ 'ਚ ਵੀ ਉਹ ਹੋਊਗਾ। ਤੂੰ ਸਮਝਦਾਰ ਆ।
ਆਏ ਤਾਂ ਖੈਰ ਹੁੰਦਾ ਹੀ ਆ। ਇਹਨਾਂ ਦੀ ਜ਼ਮੀਨ ਮੈਂ ਕਿਹੜਾ ਨਾਲ ਲੈ ਕੇ ਮਰ ਜੂੰਗੀ, ਇਹਨਾਂ ਦੀ ਇਹਨਾਂ ਕੋਲੇ ਰਹਿ ਜੂਗੀ।
ਨਹੀਂ ਫਿਰ ਤੂੰ ਤਿਆਰ ਹੋ ਜਾ ਬਸ, ਆਪਾਂ ਕੇਰਾਂ ਕੇਰਾਂ ਫਾਹਾ ਵੜਦੇ, ਕੇਰਾਂ ਇਹਨਾਂ ਦੇ ਨਾਂ ਕਰਾ ਦੇ ਤੂੰ।
ਹਾਂ। ਚੱਲ ਭਾਈ ਆਦੀਆਂ ਕਰਾ ਦਿੰਦੇ ਆ ਫਿਰ।
ਹਾਂ ਵੀਰੇ, ਕਿੱਥੇ ਆ?
ਬਾਈ ਮੈਂ ਤੇਲ ਪਾ ਕੇ ਹਟਿਆ, ਕਿਵੇਂ ਸੀ?
ਬਸ ਤੈਨੂੰ ਪਤਾ ਹੀ ਆ, ਬੀਬੀ ਨਾਲ ਗੱਲ ਕਰੀ ਸੀ। ਗੱਲ ਸੁਣ ਮੇਰੀ, ਮੈਂ ਤਾਂ ਕੱਲ੍ਹ ਦੀ ਆਈ ਆ।
ਹਾਂ ਬਾਈ।
ਤੇ ਉਹ ਤਾਂ ਹੁਣ ਐਂ ਕਹਿੰਦੀ ਆ ਕਿ ਕਹਿੰਦੀ ਮੈਨੂੰ ਰੋਟੀ ਦੇਣਗੇ।
ਤੇ ਰੋਟੀ ਤਾਂ ਬਾਈ ਮੈਂ ਦੇਊਂਗਾ ਹੀ, ਹੁਣ ਰੋਟੀ ਤੋਂ ਬਿਨਾਂ ਕਿਹਨੂੰ?
ਤੂੰ ਤਾਂ ਬਾਈ ਦੇ ਦੇਗਾ, ਤੇਰਾ ਤਾਂ ਮੈਨੂੰ ਪਤਾ, ਉਹਦਾ ਨਹੀਂ ਪਤਾ ਕਲਾਸਣੀ ਦਾ।
ਹੂੰ। ਉਹਨੂੰ ਬੁਲਾਈ ਨਾ, ਉਹਨੂੰ ਕੀ ਲੋੜ ਹੈ?
ਉਹਨੂੰ ਮੈਂ ਡਰਦੀ ਨੇ ਬੁਲਾਈ ਨਹੀਂ ਹੈਗਾ।
ਉਹਨੂੰ ਬੁਲਾਉਣ ਦੀ ਲੋੜ ਨਹੀਂ, ਰੋਟੀ ਮੈਂ ਦੇਣੀ ਹੈ।
ਹੁਣ ਬੀਬੀ ਤਾਂ ਐ ਰੋਂਦੀ ਸੀ, ਕਹਿੰਦੀ ਲੈ ਮੈਂ ਹੱਥ ਵੜਾ ਲੂੰਗੀ, ਕਹਿੰਦੀ ਕੀ ਪਤਾ ਕੱਲ ਨੂੰ ਰੋਟੀ ਦੇਣਗੇ ਕਿ ਨਹੀਂ ਦੇਣਗੇ।
ਨਾ ਰੋਟੀ ਤਾਂ ਮੈਂ ਦੇਣੀ ਹੈ, ਮੇਰੇ ਨਾਲ ਕਰਾਉਣਾ ਉਹਨੇ। ਮੈਨੂੰ ਆਇਆ ਕਿ
ਤੂੰ ਤਾਂ ਦੇ ਦੇਗਾ, ਹੁਣ ਤੂੰ ਤਾਂ ਖੇਤ ਵਗ ਜਾਨਾ, ਕੋਈ ਕੰਮ ਹੋਰ ਵਗ ਜਾਨਾ ਗਾ।
ਬਾਈ ਬਾਗ ਤਾਂ ਜਾਣਾ ਹੈਗਾ, ਫਿਰ ਮੈਨੂੰ ਤਾਂ ਦੱਸੂਗੀ ਆਏ ਨੂੰ ਵੀ ਉੱਥੇ।
ਦੱਸੂਗੀ ਕੀ, ਉਹ ਬਾਅਦ ਚ ਉਹ ਤੋਂ ਕੰਮ ਕਰਾਈ ਜੋ, ਉਹ ਤਾਂ ਬਣਦਾ ਨਹੀਂ ਕਰਦਾ ਨਹੀਂ ਹੈਗਾ।
ਕੋਈ ਕੰਮ ਨਹੀਂ ਕਰਨਾ ਉਹਨੇ, ਘਰੇ ਬੈਠੀ ਖਾਵੇ ਬਸ, ਕਰ ਲੈ ਜਿਹੜਾ ਉਹਨੇ ਕਰਨਾ ਸੀਗਾ, ਡੱਕਾ ਨਾ ਤੋੜੇ।
ਚੱਲ ਮੈਂ ਤਾਂ ਉਹਨੂੰ ਕੇਰਾਂ ਕਹਿ ਦਿੰਨੀ ਆ, ਕਹੀ ਤਾਂ ਬਸ, ਹੁਣ ਤੁਸੀਂ ਦੇਖ ਲਓ, ਕੇਰਾਂ ਨਾਂ ਲਵਾ ਦਿੰਦੇ ਆ ਤੁਹਾਡੀ।
ਹਾਂ, ਕੇਰਾਂ ਕਰਵਾ ਦਿਓ, ਕਹੋ ਮੈਂ ਵੀ ਕੋਈ ਲਿਮਟ ਲੁਮਟ ਬਣਾ ਲੂੰਗਾ ਬਈ, ਆਪ ਦਾ ਔਖਾ ਹੋਇਆ ਪਿਆ।
ਆਇਆ ਹੁਣ ਮੈਨੂੰ ਵੀ ਔਖਾ, ਕੱਲ ਦੀ ਮੈਂ ਬੈਠੀ ਆ, ਹੁਣ ਵਿਆਹ ਦੇ ਦਿਨ ਨੇੜੇ ਨੇ, ਮੈਂ ਵੀ ਕੱਪੜਾ ਲੀੜਾ ਲੈਣਾ ਫਿਰ।
ਹੋਰ ਬਈ ਤੇਰਾ ਵੀ ਫਿਰ ਕਰਾਂਗੇ ਕੋਈ ਹੱਲ, ਕਰਦੇ ਆਂ।
ਹੋਰ ਹੁਣ ਤੂੰ ਤਾਂ ਬਈ ਚੱਲ ਫੇਰ ਵੀ ਆਪਦਾ ਖੂਨ ਆ, ਖੂਨ ਡੋਲਦਾ, ਉਹ ਨਹੀਂ ਸੋਚਦੀ, ਉਹ ਤਾਂ ਸਿੱਧਾ ਮੂੰਹ ਹੀ ਨਹੀਂ ਬੁਲਾਉਂਦੀ।
ਹਾਂ ਹਾਂ, ਉਹ ਬਈ ਬਗਾਨਾ ਖੂਨ ਹੁੰਦਾ ਹੈ।
ਕੱਲ ਦੀ ਆਈ ਹੋਈ ਆ, ਬਸ ਜ਼ਮੀਨ ਹਾਏ ਜ਼ਮੀਨ ਹਾਏ ਜ਼ਮੀਨ ਹਾਏ ਜ਼ਮੀਨ ਹਾਏ ਜ਼ਮੀਨ ਕਰੀ ਜਾਂਦੀ ਆ।
ਇਹਨਾਂ ਨੂੰ ਅਕਲ ਨਹੀਂ ਹੁੰਦੀ ਬਈ, ਜ਼ਮੀਨ ਉਹ ਕਿਹੜਾ ਹਿੱਕ ਤੇ ਧਰ ਕੇ ਲੈ ਜੂ।
ਹਾਂ, ਹੁਣ ਮੈਂ ਤੇਰੇ ਸਾਹਮਣੇ ਕੱਲ ਦੀ ਬੀਬੀ ਕੋਲੇ ਬੈਠੀ ਆ, ਉਹ ਵੀ ਕਹਿੰਦੀ ਸੀ ਅਜੇ ਕਹੀਂ ਤੂੰ ਤਾਂ ਮੇਰੇ ਕੋਲੇ ਬਹਿੰਦੀ ਹੋਈ ਨਹੀਂ ਹੈਗੀ।
ਹੂੰ। ਆ ਉਹਨੇ ਤਾਂ ਕਹਿਣੇ ਐ, ਉਹ ਤਾਂ ਫਿਰ ਕਹਿਣੇ ਐ ਬਾਈ ਵੀ ਤੂੰ ਬੈਠੀ ਨਾ ਉਹਦੇ ਕੋਲੇ, ਧੀਆਂ ਦਾ ਹੁੰਦਾ ਹੀ ਐ।
ਹਾਂ, ਹੁਣ ਮੈਂ ਇਹ ਤੁਹਾਡੀ ਸੁਣਾ ਕਿ ਬੀਬੀ ਦੀ ਸੁਣਾ, ਮੈਨੂੰ ਇਹ ਦੱਸੋ।
ਚੱਲ ਕੋਈ ਗੱਲ ਨਹੀਂ, ਬੀਬੀ ਦੀ ਵੀ ਸੁਣਨੀ ਐ, ਸਾਡੀ ਵੀ ਸੁਣੋ, ਸਾਰਿਆਂ ਦੀ ਸੁਣੋ।
ਹਾਂ,
ਤੇ ਉਹਨੂੰ ਕਰੇ ਕਿਰਾਇਆ ਤੇ ਕੋਈ ਨਹੀਂ, ਰੋਟੀ ਮੈਂ ਜ਼ਿੰਮੇਵਾਰ ਐ।
ਉਹਨੂੰ ਤੂੰ ਮਾੜਾ ਜਿਹਾ ਕਹੀਂ, ਕਹਿ ਹੁਣ ਸਿਆਣੀ ਬਣ ਜਾ ਵੀ ਰੋਟੀ ਟੁੱਕ ਤਾਂ ਆਪਾਂ ਹੀ ਆਪਾਂ ਨੂੰ ਹੀ ਦੇਣਾ ਪਊ, ਹੋਰ ਕਿਹਦੇ ਜਾਊਗੀ ਉਹ?
ਦੇਣਾ ਬਾਈ, ਹੋਰ ਕਿਤੇ ਜਾਊਗੀ, ਆਪਾਂ ਨੂੰ ਸਾਹਮਣੇ ਪੈਣੇ ਐ।
ਨਾ ਉਹ ਤਾਂ ਕੁਛ ਕਹਿੰਦੀ ਨਹੀਂ ਵਿਚਾਰੀ, ਉਹਨੂੰ ਵੀ ਨਹੀਂ ਕਹਿੰਦੀ।
ਇਹ ਥੋੜਾ ਜਿਹਾ ਬਾਈ ਅਕਲਾਂ ਘੱਟ ਹੁੰਦੀਆਂ ਬੁੜੀਆਂ ਨੂੰ, ਇਹ ਬਸ ਮਗਰ ਲੱਗ ਜਾਂਦੀਆਂ ਇੱਕ ਦੂਜੇ ਦੇ।
ਹੋਰ
ਜ਼ਮੀਨ ਤਾਂ ਹੁਣ ਵੀ ਆਪੇ ਹੀ ਵਾਹੁਣੇ ਆ, ਫੇਰ ਵੀ ਵਾਹੁਣੀ ਹੈ।
ਹੁਣ ਮੈਨੂੰ ਵਿੱਚ ਵਿਚਾਲੇ ਔਖਾ ਹੋਇਆ ਪਿਆ, ਜੇ ਤਾਂ ਮੈਂ ਤੁਹਾਡੀ ਸੁਣਦੀ ਆ ਫਿਰ ਉਧਰੋਂ ਔਖੀ ਆ, ਜੇ ਉਹਦੀ ਸੁਣਦੀ ਆ ਫਿਰ ਤੁਹਾਡੇ ਕਿੰਨੀ।
ਬਸ ਤੂੰ ਨਾ, ਤੂੰ ਉਹਨੂੰ ਪੁੱਛ ਲੈ, ਮਾਤਾ ਨੂੰ ਪੁੱਛ ਲੈ, ਜਾਊਗੀ ਤਾਂ ਬਸ ਮੈਂ ਵਗ ਜਾਂਦਾ ਤੇ ਮੈਂ ਤਾਂ ਕੱਲ੍ਹ ਨੂੰ ਬਾਹਰ ਆਉਂਗਾ, ਹੋਰ ਕੀ ਹੈ।
ਹੋਰ ਹੁਣ ਕੱਲ ਦੀ ਆਈ ਵੀ ਆ, ਮੇਰਾ ਤਾਂ ਚਿੱਤ ਇੰਨਾ ਔਖਾ ਹੋਇਆ ਪਿਆ, ਹੁਣ ਆਇਆ ਹੋਇਆ ਪਿਆ ਵੀ ਮੈਂ ਤਾਂ ਜਾਣਾ ਸੀ ਦੱਸ।
ਫਿਰ ਉੱਧਰ ਵੀ ਹੁਣ ਬਾਈ ਤੁਹਾਡਾ ਵਿਆਹ ਉੱਤੇ ਆ ਗਿਆ, ਫਿਰ ਉੱਧਰ ਵੀ ਕੁਛ ਨਾ ਕੁਛ ਕਰਨਾ ਪਊਗਾ, ਠੀਕ ਹੈ।
ਹੋਰ ਉਧਰ ਹੁਣ ਤੁਸੀਂ ਨਹੀਂ ਖੜੋਗੇ, ਹੋਰ ਕੌਣ ਖੜੂਗਾ ਫਿਰ ਮੇਰੇ?
ਹੋਰ ਕੌਣ ਖੜੂਗਾ ਬਾਈ, ਆਪ ਨੂੰ ਖੜਨਾ ਪਊ, ਭੈਣ ਭਰਾਵਾਂ ਦੇ ਆਪ ਹੀ ਖੜਦੇ ਹੁੰਦੇ ਆ।
ਹੋਰ
ਚੱਲ ਕੋਈ ਨਹੀਂ, ਤੂੰ ਬੀਬੀ ਨੂੰ ਕਹਿ ਦੇ।
ਚੱਲ ਫਿਰ ਤੂੰ ਤਿਆਰ ਹੋ ਜਾ ਚੱਲ।
ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੈਨੂੰ ਐ ਦੱਸ ਵੀ ਤੂੰ ਆਪਦੀ ਮਾਂ ਭੈਣ ਨਾਲ ਕੀ ਗੱਲਾਂ ਕਰਦਾ ਸੀ ਮੈਥੋਂ ਚੋਰ ਨੂੰ ਹੈ?
ਹਾਂ, ਉਹ ਚੋਰ ਨੂੰ ਕੀ ਗੱਲਾਂ, ਮੈਨੂੰ ਕੁੜੀ ਨੇ ਸੱਦ ਲਿਆ, ਮੈਨੂੰ ਕਹਿੰਦੀ ਬਾਈ ਜ਼ਮੀਨ ਇਹ ਨਾ ਕਰਾ ਦਿੰਦੀ, ਰੋਟੀ ਦੇ ਦਿਓ ਇਹਨੂੰ।
ਹਾਂ, ਇਸੇ ਚ ਹੀ ਹੈ ਨਾ ਵੀ ਬਗਾਨੀ ਧੀ ਨੂੰ ਤਾਂ ਐ ਸਮਝਦੇ ਵੀ ਇਹ ਤਾਂ ਬਗਾਨੀ ਹੈ। ਤੁਸੀਂ ਜਦੋਂ ਕੋਈ ਗੱਲ ਕਰਨੀ ਹੁੰਦੀ ਹੋ, ਮੈਨੂੰ ਕਿਉਂ ਨਹੀਂ ਸੱਦਦੇ? ਮੈਂ ਘਰ ਦੇ ਵਿੱਚੋਂ ਨਹੀਂ ਹੈਗੀ?
ਸੱਦ ਤੇਰਾ ਦਿਮਾਗ ਖੋਖਲਾ, ਉਹਨੇ ਮੈਨੂੰ ਕੀ ਕਿਹਾ?
ਹੋਰ ਫਿਰ ਤੈਨੂੰ ਚੋਰ ਨੂੰ ਉੱਧਰ ਲੈ ਕੇ ਗਈ ਉਹ, ਤੈਨੂੰ ਕੀ ਕਹਿੰਦੀ ਸੀ?
ਮੈਨੂੰ ਚੋਰ ਨੂੰ ਕੋਈ ਨਹੀਂ ਲੈ ਕੇ ਗਈ, ਮੈਨੂੰ ਉਹਨੇ ਕਹਿੰਦੀ ਬਾਈ ਕੀ ਕਰਦਾ? ਮੈਂ ਕਿਹਾ ਮੈਂ ਤਾਂ ਤੇਲ ਪਾਉਣਾ, ਬਾਣ ਵਾਹ ਕੇ ਆਉਣਾ। ਮੈਨੂੰ ਕਹਿੰਦੀ ਬਾਈ ਮੇਰੀ ਗੱਲ ਸੁਣੀ, ਮੈਂ ਕਿਹਾ ਹਾਂ। ਕਹਿੰਦੀ ਵੀ ਜ਼ਮੀਨ ਤਾਂ ਬਾਤਾ ਕਰਾ ਦੂਗੀ ਨਾ, ਤੇ ਰੋਟੀ ਦਾ ਕੱਲ ਨੂੰ ਇਹ ਨਾ ਹੋਵੇ ਤੁਸੀਂ ਰੋਟੀ ਨਾ ਦਿਓ।
ਹੂੰ ਤੇ ਹੁਣ ਕੌਣ ਦਿੰਦਾ ਦੱਸੀ? ਉਹਨੂੰ ਐ ਪੁੱਛਦਾ ਕਿ ਹੁਣ ਕੌਣ ਦਿੰਦਾ? ਜੇ ਤੈਨੂੰ ਆਖਾ ਇੰਨਾ ਮੋਹ ਆਉਂਦਾ ਨਾ, ਨਾਲ ਲੈ ਜਾ।
ਅਗਲਾ ਬੜਾ ਖੂਹ ਖਾਲੀ ਪਿਆ, ਨਾਲ ਜਾਂਦੀ ਉੱਥੇ ਸੋਹਣੀ ਲੱਗੂਗੀ ਬੈਠੀ।
ਹਾਂ, ਇਹਨੇ ਮੇਰੀ ਗੱਲ ਸੁਣ, ਅਹ ਮੈਨੂੰ ਤਾਈ ਨੇ ਦੱਸਿਆ ਅਮ, ਪਹਿਲਾਂ ਜਦੋਂ ਬੀਬੀ ਨੇ ਦਾਈ ਅਹ, ਇਹ ਤੋਂ ਦਾਦੀ ਤੋਂ ਆਪਣੀ ਤੋਂ ਜ਼ਮੀਨ ਲਹਾ ਲਈ ਸੀਗੀ, ਦਾਦਾ ਮਰ ਗਿਆ ਸੀ, ਤੇ ਉਦੋਂ ਫਿਰ ਅਹ, ਇਹਨੇ ਨਹੀਂ ਰੋਟੀ ਦਿੱਤੀ ਸੀ।
ਦਿੱਤੀ ਸੀਗੀ ਰੋਟੀ, ਇਹਨੇ ਕਦੋਂ ਨਹੀਂ ਦਿੱਤੀ?
ਹੈ?
ਦਿੱਤੀ ਹੈ ਰੋਟੀ, ਸਾਂਭਿਆ ਨਹੀਂ ਤਾਂ।
ਮੈਨੂੰ ਤਾਈ ਨੇ ਦੱਸਿਆ, ਕਹਿੰਦੀ ਜਮਾ ਨਹੀਂ ਦਿੰਦੇ, ਜ਼ਮੀਨ ਲਹਾ ਕੇ ਨਾ ਕਹਿੰਦੀ ਮੁੜ ਕੇ ਉਹਦੀ ਬਾਤ ਨਹੀਂ ਪੁੱਛੀ।
ਤਾਈ ਤਾਂ ਓਏ ਓਏ ਮਾਰ ਦਿੰਦੀਆਂ ਪਤਾ ਨਹੀਂ ਤੁਸੀਂ ਗੱਲ ਸੁਣਦੀਆਂ ਨਹੀਂ ਕਰਦੀਆਂ ਨਹੀਂ।
ਹਾਂ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲਓ।
ਹਾਂ,
ਆਹ ਸੇ ਮੈਂ ਕੱਪੜੇ ਲਿਆਈ, ਕੱਪੜੇ ਪਾਓ
ਕੱਪੜੇ ਤਾਂ ਮੇਰੇ ਆਹੀ ਮੈਂ ਨਹਾ ਕੇ ਤਾਂ ਪਾਏ ਆ, ਮੈਨੂੰ ਕੱਪੜੇ ਨੂੰ ਕੀ ਹੋਇਆ?
ਫਿਰ ਬਸ ਉਹਨਾਂ ਚਿਰ ਕੋਈ ਕੰਮ ਨਹੀਂ ਕਰਨਾ ਤੇ ਤੁਸੀਂ ਪਹਿਲਾਂ ਜਾਓ, ਨਹੀਂ ਕੱਲ ਨੂੰ ਬਾਗ- ਕੁੜੀ ਆਈ ਨਹੀਂ ਪਤਾ ਹੁਣ ਬਾਗ ਜੇ ਕੱਲ ਦੀ ਆਈ ਹੈ।
ਮੇਰੀ ਗੱਲ ਤਾਂ ਮੇਰੀ
ਮੈਂ ਪਹਿਲਾਂ ਜ਼ਮੀਨ ਨਾ ਕਰਾ ਲਓ, ਨਹੀਂ ਮੈਂ ਨਾ ਵਿਆਹ ਜਾਵਾਂ ਤੇ ਨਾ ਮੈਂ ਜਾਣ ਦੇਵਾਂ।
ਮੇਰੀ ਗੱਲ ਤਾਂ ਸੁਣ ਲੈ ਮੈਨੂੰ,
ਹਾਂ, ਸ਼ੱਕ ਨੂੰ ਤਾਂ ਆ ਗਈ ਤੇ ਸ਼ੱਕ ਭਰ ਦੇ ਜ਼ਮੀਨ ਕਰਾਉਂਗੀ ਨਾ ਮੈਂ।
ਤੂੰ ਇੱਧਰ ਬੈਠ ਤਾਂ ਜਾ, ਗੱਲ ਤਾਂ ਸੁਣ ਲੈ ਮੇਰੀ, ਬੈਠ। ਊਂ ਹੀ ਆਪਦਾ ਲੱਗ ਜਾਂਦੀ ਐ।
ਬੈਠ ਬੈਠਣ ਦੇ ਤਾਂ ਉਦੋਂ ਤਾਂ ਸਾਦੇ ਨਹੀਂ, ਜਦੋਂ ਕਰਨੀ ਹੁੰਦੀ ਹੈ ਮਾਂ ਨਾਲ ਤੇ ਭੈਣ ਨਾਲ ਸਲਾਹ, ਉਦੋਂ ਵਿੱਚ ਸੱਦਿਆ ਕਦੇ ਮੈਨੂੰ?
ਓਏ ਯਾਰ ਹੁਣ ਕੁੜੀ ਤੈਨੂੰ ਨਾਲ ਲੈ ਕੇ ਜਾਵੇ ਉੱਥੇ ਜਦ ਕੇ ਉਹਨੇ ਵੀ ਨਾਲ ਸ਼ੱਕ ਭਰਾਉਣੀ ਅਗਲੀ ਨੇ।
ਨਾਨਕ ਸ਼ੱਕ ਭਰਾਉਣੀ ਹੈ, ਫੇਰ ਭਰਾ ਲੂਗੀ।
ਕੌਣ ਤੇ ਮੈਂ ਭਰੂੰਗਾ, ਤੂੰ ਹਟਾ ਦੇਂਗੀ ਮੈਨੂੰ।
ਮੈਂ ਜਮਾ ਨਹੀਂ ਜਾਣ ਦਿੰਦੀ ਵਿਆਹ ਜਿੰਨੇ ਜੇ ਜ਼ਮੀਨ ਨਾ ਕਰਾਈ ਨਾ, ਮੈਂ ਜਮਾ ਨਹੀਂ ਜਾਣ ਦਿੰਦੀ।
ਵਾਹ, ਤੂੰ ਨਹੀਂ ਜਾਣ ਦਿੰਦੀ, ਤੂੰ ਤਾਂ ਆਪਦਾ ਕਲੇਸ਼ ਲੈ ਕੇ ਬਹਿ ਜਾਣਾ ਇੱਥੇ।
ਹਾਂ, ਮੈਂ ਜਮਾ ਨਹੀਂ ਜਾਣ ਦਿੰਦੀ।
ਜਦੋਂ ਉਹ ਬੰਦਿਆਂ ਨੂੰ ਕਹੀ ਜਾਂਦੀ ਵੀ ਬਾਈ ਜ਼ਮੀਨ ਬੇਬੇ ਨਾ ਕਰਾ ਦਿੰਦੀ ਹੈ, ਮੈਂ ਗੱਲ ਕਰ ਲਈ, ਠੀਕ ਹੈ, ਤੇ ਕਹਿੰਦੀ ਵੀ ਮੈਂ ਤਾਂ ਅੱਜ ਜਾਣਾ ਸੀਗਾ, ਵੀ ਤੁਹਾਡੀ ਜ਼ਮੀਨ ਦਾ ਕਰਕੇ ਰੁਕ ਜਾਂਦੀ ਹਾਂ ਮੈਂ। ਮੈਂ ਕਹਿੰਦਾ ਵੀ ਭੈਣੇ ਤੂੰ ਕਰਾ ਦੇ, ਰੋਟੀ ਅਸੀਂ ਦੇਵਾਂਗੇ, ਆਹੀ ਹੁੰਦਾ ਹੈ।
ਜਾਂ ਫਿਰ ਮੇਰੀ ਗੱਲ ਸੁਣ,
ਕੰਮ ਕੁੰਮ ਨਾ ਉਹ ਅੱਜ ਕਰੇ ਨਾ ਕਰੇ ਕੱਲ, ਲੋੜ ਨਹੀਂ।
ਕੰਮ ਤਾਂ ਮੈਂ ਉਹੀ ਨਹੀਂ ਕਰ, ਹੁਣ ਕੀ ਕਰਦੀ ਹੈ ਮੈਨੂੰ ਦੱਸੀ। ਕਦੇ ਬੈਠੀ ਬੈਠੀ ਅੱਜ ਮੈਨੂੰ ਨਮਕੀਨ ਚੌਲ ਬਣਾ ਦੇ, ਮੈਨੂੰ ਸੇਵੀਆਂ ਬਣਾ ਦੇ, ਮੈਨੂੰ ਦਲੀਆ ਬਣਾ ਦੇ। ਹੁਣ ਮੈਂ ਬਣਾ ਕੇ ਦਿੰਦੀ, ਹੁਣ ਹੋਰ ਕੌਣ ਬਣਾ ਕੇ ਦੇ ਕੇ ਦਿੰ- ਦਿੰਦਾ ਹੈਗਾ?
ਤੇ ਬਣਾ ਕੇ ਹੁਣ ਤੀਜਾ ਘਰ ਤਾਂ ਆਉਂਦਾ ਨਹੀਂਗਾ, ਗਵਾਂਢੀ ਤਾਂ ਬਣਾ ਕੇ ਨਹੀਂ ਜਾਂਦੇ।
ਹਾਂ ਫੇਰ ਫੇਰ ਵੀ ਮੈਂ ਹੀ ਬਣਾ ਕੇ ਦੇਵਾਂਗੀ।
ਫਿਰ ਫਿਰ ਆਪ ਨੂੰ ਬਣਾਉਣੇ ਪੈਣਗੇ ਤਾਂ।
ਹਾਂ, ਕੀ ਕਰਦੀ ਹੈ ਮੈਨੂੰ ਦੱਸੀ। ਉੱਥੋਂ ਜਾ ਕੇ ਉੱਥੇ ਨਹੀਂ ਕਰਦੀ, ਸਾਰਾ ਕੰਮ ਮੈਂ ਹੀ ਕਰਦੀ ਹੈਗੀ।
ਹੁਣ ਤੇਰੇ ਨਾਲ ਕਰਦੀ ਕਦੋਂ ਨੀ, ਕਿਤੇ ਭਾਂਡਿਆਂ ਨੂੰ ਹੱਥ ਲਵਾਤਾ, ਕਿਤੇ ਕੋਈ ਮਾੜਾ ਮੋਟਾ ਕਰਦੀ ਹੈ।
ਕੋਈ ਨਹੀਂ ਮਾਂਜੇ, ਕਿੱਦੇ ਮਾਂਜੇ ਇਹ? ਉਹ ਤਾਂ ਤੈਨੂੰ ਦੇਖ ਕੇ ਜਾਣ ਕੇ ਉਹੀ ਲੱਗ ਜਾਂਦੀ ਹੈ ਵੀ ਹਾਂ ਮੈਥੋਂ ਇਹ ਕੰਮ ਕਰਾਉਂਦੀ ਹੈ।
ਇਹ ਇਹ ਸੋਡੇ 'ਚ ਮੈਨੂੰ ਐ ਨਹੀਂ ਪਤਾ ਲੱਗਦਾ ਇਹ ਗੱਲਾਂ ਕਿੱਥੋਂ ਆਉਂਦੀਆਂ ਨਾ।
ਤੂੰ ਆਪਣੀ ਮਾਂ ਨੂੰ ਪੁੱਛ ਨਾ ਵੀ ਤੇਰੇ ਚ ਕਿੱਥੋਂ ਆਉਂਦੀਆਂ ਨੇ, ਤੂੰ ਐ ਕਰਦੀ ਹੈ ਤੇ ਉਹ ਕਿਵੇਂ ਮੇਰੇ ਨਾਲ ਸਰੀਕਾ ਕਰਦੀ ਹੈ ਹਰ ਇੱਕ ਗੱਲ।
ਉਹਨੇ ਕੀ ਕਹਿਤਾ ਤੈਨੂੰ? ਤਰੀਕਾ ਕੀ, ਜ਼ਮੀਨ ਤਾਂ ਕਹਿ ਦਿਓ ਜ਼ਮੀਨ ਨੂੰ ਤਿਆਰ ਹੋ ਗਈ, ਹੋਰ ਕੀ ਕਰਦੇ ਹੋ?
ਉਹ ਤਾਂ ਆਖੂਗੀ ਆ ਖੁੰਡੀ ਖੜਕਾ ਕੇ ਮੈਂ ਤਾਂ ਜ਼ਮੀਨ ਦੇ ਜ਼ੋਰ ਤੇ ਰੋਟੀ ਖਾਣੀ ਐ, ਜ਼ਮੀਨ ਲਹਾਲਾ ਦੇਖਾਂਗੇ ਫਿਰ ਮੈਂ ਜਮਾਂ ਨਹੀਂ ਦਿੰਦੀ।
ਤੇ ਉਹ ਤਾਂ ਫਿਰ ਕਹਾਂ ਫੇਰ ਨਹੀਂ ਜ਼ਮੀਨ ਨਾ ਕਰਾਉਂਦੀ, ਮੈਂ ਹੀ ਨਹੀਂ ਕਰਾਉਂਦਾ। ਜੇ ਹਾਰ ਲੱਛਣ ਹੈ ਤੇਰੇ, ਫੇਰ ਨਹੀਂ ਮੈਂ ਕਰਵਾਉਂਦਾ, ਰੋਟੀ ਦੇਣੀ ਪਊ।
ਜਾਂ ਬਾਬਾ ਗੁਰੂ ਜਿਹੇ ਜਿਹੀਆਂ ਪੱਕੀਆਂ ਦੇ ਦਿਆ ਕਰੂੰਗੀ, ਜਾ ਵਗ ਜਾ। ਜਾਂ ਜ- ਉਹ ਕੁੜੀ ਨੇ ਜਾਣਾ ਹੈ, ਤੇ ਜੇ ਵਾਗੀ ਨਾ ਜ਼ਮੀਨ ਉਹਨੇ ਨਾ ਕਰਾਉਣੀ ਨਹੀਂ, ਕੁੜੀ ਨੂੰ ਲੈ ਜਾ ਨਾਲ, ਤਿੰਨੇ ਜਾ ਉੱਡ ਜਾਓ ਤੇ ਜ਼ਮੀਨ ਨਾ ਕਰਾ।
ਜਿਹੜੇ ਹਿਸਾਬ ਨਾਲ ਮੈਨੂੰ ਬੋਲੀ ਤੇਰੀ ਲੱਗਦੀ ਹੈ, ਕੱਲ ਨੂੰ ਰੋਟੀ ਨਾ ਦਿੱਤੀ ਨਾ ਮੈਂ ਮੋੜ ਕੇ ਨਾ ਕਰਾ ਦੂੰ ਮਾਂ ਦੀ।
ਦੇਉਂ ਕਿਵੇਂ ਰੋਟੀ? ਜਿਹੇ ਜੀ ਪੱਕੀ ਉਹੇ ਜੀ ਦੇ ਦੂੰਗੀ।
ਹਾਂ, ਸੋ ਫਿਰ ਮੈਂ ਵਗ ਜਾਂਦਾ ਕਿ ਤੈਨੂੰ ਕੇਰਾ ਕਹਿਤਾ,
ਜਾ ਵਗ ਜਾਓ, ਜਾ ਨਾ ਕਰਾ। ਹਾਂ, ਜ਼ਮੀਨ ਨਾ ਹੋਣੀ ਚਾਹੀਦੀ ਹੈ।
ਜਦੋਂ ਮੈਂ ਕਹਿਤਾ ਵੀ ਨਾ ਕਰਾ ਲਿਆਉਂਗਾ,
ਤੇ ਨਹੀਂ ਮੈਂ ਚੱਲਦੀ ਹਾਂ ਨਾਲ, ਤੇਰਾ ਦਾ ਹੀ ਨਹੀਂ ਪਤਾ ਦੋਨਾਂ ਤਿੰਨੇ ਇਕੱਠੇ ਮਾਰ ਕੇ ਆਏ ਵੀ ਕਰਕੇ ਲਿਆ ਕੇ ਮੈਨੂੰ ਕਾਗਜ਼ ਫੜਾ ਦੋ ਵੀ ਹਾਂ ਹੋ ਗਈ ਜ਼ਮੀਨ ਪੱਕੀ ਨਾ ਕਰਾਉਣੀ ਹੈ।
ਉਹ ਤੈਨੂੰ ਕਾਗਜ਼ ਐ ਦਿਖਾ ਦਿਆਂਗੇ ਵੀ ਆਹ ਦੇਖ ਲੈ ਹੋ ਗਈ ਤੇ ਹੋਈ ਨਹੀਂ, ਫਿਰ ਤਾਂ ਪਤਾ ਲੱਗ ਜੂ।
ਹਾਂ, ਪੱਕੀ ਨਾ ਕਰਾ ਕੇ ਆਉਣੀ ਹੈਗੀ ਤੇ ਜਾ ਵਗ ਜਾਓ।
ਨਹੀਂ, ਜਦੋਂ ਕਾਗਜ਼ ਫੜਾਤੇ ਤੈਨੂੰ ਪੜ੍ਹ ਲਏ ਫਿਰ ਤਾਂ ਪਤਾ ਲੱਗ ਜੂ।
ਹਾਂ, ਫੇਰ ਪਤਾ ਲੱਗ ਜੂ, ਮੈਂ ਕਾਗਜ਼ ਆਪਦੇ ਕੋਲੇ ਰੱਖੂੰਗੀ।
ਫੇਰ ਕੀ ਹੋ ਜੂ? ਹੁਣ ਵੀ ਜ਼ਮੀਨ ਵਾਹੁਣੇ, ਫਿਰ ਵੀ ਵਾਹਾਂਗੇ। ਤੇ ਇੱਕ ਨਾ ਕਰਾਉਣ ਦਾ ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜੀ ਹੈ,
ਐਂ ਤਾਂ ਨਹੀਂ ਫਿਰ ਜਿਵੇਂ ਹੁਣ ਉਹ ਹਰੇਕ ਚੀਜ਼ ਗੱਲ ਤੇ ਰੋਬ, ਹਰੇਕ ਗੱਲ ਤੇ ਰੋਬ।
ਉਹ ਤਾਂ ਫੇਰ ਵੀ ਮਾਰੂਗੀ।
ਹਾਂ,
ਕੱਲ ਨੂੰ ਨਾ ਗੱਲ ਹੋਈ ਨਾ, ਰੋਟੀ ਆਪਾਂ ਨੂੰ ਦੇਣੀ ਪਊ, ਨਾਨਕ ਚੱਕ ਭਰਨੀ ਪਊ, ਸਾਰਾ ਕੁਝ ਕਰਨਾ ਪਊ, ਜ਼ਮੀਨ ਮੈਂ ਕਰਾਇਆ ਉਹਨੂੰ।
ਜਾ ਵਗ ਜਾ।
ਭਾਬੀ
ਹਾਂ ਭੈਣ, ਕੀ ਹੈ?
ਉਰੇ ਆ।
ਕੀ ਹੈ?
ਚੱਲ ਆਪਾਂ ਬਾਹਰ ਚੱਲਦੇ ਆ ਫਿਰ, ਵੀਰੇ ਨੂੰ ਕਹਿਤਾ ਦੀ ਮੈਂ ਵੀ ਤਿਆਰ ਹੋ ਜਾ, ਉਹ ਤਾਂ ਤਿਆਰ ਹੋ ਗਿਆ।
ਨਾ ਫਿਰ ਮੈਂ ਤਾਂ ਕੀ ਲੈਣ ਜਾਣਾ, ਬਸ ਤੁਸੀਂ ਵਗ ਜਾਓ ਫਿਰ।
ਨਾ ਕੋਈ ਨਾ, ਤੂੰ ਵਗ ਜਾ, ਚੱਲ ਨਾਲ ਹੀ ਵਗ ਚੱਲ ਸਾਡੇ।
ਨਾ, ਮੈਂ ਤਾਂ ਘਰੇ ਕੰਮ ਕਰਦੀ। ਨਹੀਂ, ਤੁਸੀਂ ਵਗ ਜਾਓ ਫਿਰ ਤੇ ਕੋਈ ਗੱਲ ਨਹੀਂ।
ਨਾ ਨਾ ਕੋਈ ਨਾ ਚੱਲ।
ਪਰ ਉਹ ਨਾ ਹੋਵੇ ਵੀ ਅੱਜ ਫੇਰ ਤੁਸੀਂ ਕਹਿ ਦੋ ਅੱਜ ਤਾਂ ਕੰਮ ਹੋਇਆ ਨਹੀਂ, ਕਰਾ ਦਿਓ ਨਾ।
ਮੈਂ ਨਹੀਂ, ਤੂੰ ਨਾਲ ਹੀ ਵਗ ਚੱਲ ਬਸ, ਆਪਾਂ ਸਾਰੀ ਵਗ ਚੱਲਦੇ ਆਂ ਤੇ ਨਾ ਕਰਾ ਕੇ ਬਸ।
ਨਹੀਂ, ਹੁਣ ਮੇਰੇ ਤਾਂ ਕੰਮ ਪਿਆ, ਮੇਰਾ ਤਾਂ ਕੰਮ ਪਿਆ, ਮੈਂ ਤਾਂ ਕਰਦੀ ਆ ਕੰਮ। ਮੇਰੀ ਗੱਲ ਸੁਣ, ਜਿਹੇ ਜੀ ਭਾਈ ਚੁੱਲ੍ਹੇ ਪੱਕੂਗੀ ਹਨਾ, ਉਹੀ ਰੋਟੀ ਦੇਵਾਂਗੇ।
ਬਸ ਰੋਟੀ
ਪਰ ਉਹ ਨਾ ਹੋਵੇ ਤੂੰ ਹੁਣ ਕਹਿ ਦੇ ਵੀ ਅੱਜ ਤਾਂ ਛੁੱਟੀ ਸੀ, ਅੱਜ ਹੈ ਹੀ ਨਹੀਂ ਸੀ, ਅੱਜ ਕੰਮ ਵਿੱਚ ਰਹਿ ਗਿਆ। ਅੱਜ ਸਾਰਾ ਕੰਮ ਕਰਾ ਕੇ ਜਾਈਂ, ਬੇਸ਼ੱਕ ਕੱਲ ਨੂੰ ਵਗ ਜੀ ਤੂੰ।
ਬਸ ਮੈਂ ਤੈਨੂੰ ਕਹਿਤਾ ਵੀ ਆਪਾਂ ਬਾਹਰ ਚੱਲਦੇ ਆਂ, ਬੀਬੀ ਵੀ ਤਿਆਰ ਆ ਠੀਕ ਆ, ਅੱਜ ਆਪਾਂ ਨਿਬੇੜ ਆਉਂਦੇ ਉਹ ਕੰਮ, ਫਿਰ ਦਿਨ ਵੀ ਥੋੜੇ ਰਹਿੰਦੇ ਨੇ। ਬਸ ਆਹ ਧਿਆਨ ਰੱਖੀ ਤੂੰ ਵੀ ਰੋਟੀ ਬੀਬੀ ਨੂੰ ਟਾਈਮ ਸਿਰ ਦੇ ਦਿਆ ਕਰ।
ਕੋਈ ਗੱਲ ਨੀ, ਉਹ ਰੋਟੀ ਦੇਵਾਂਗੇ ਤੇ ਤੁਸੀਂ ਜਾਓ, ਟਾਈਮ ਨਾ ਲਾਓ, ਫਿਰ ਗਿਆਰਾਂ ਵੱਜ ਗਏ।
ਨਾ ਕੋਈ ਨਾ, ਤੂੰ ਨਾਲ ਹੀ ਵਗ ਚੱਲ ਬਸ।
ਹੂੰ ਨਾ ਕੋਈ ਨੀ।
ਆਏ ਆ ਹੁਣ ਵਿਆਹ 'ਚ ਦਿਨ ਥੋੜੇ ਨੇ, ਫਿਰ ਤੁਸੀਂ ਨਾਨਕ ਤੱਕ ਵੀ ਭਰਨੀ ਹੈਗੀ।
ਹੂੰ। ਨਾਨਕ ਛੱਕ ਭੈਣੇ ਮੇਰੀ ਗੱਲ ਸੁਣ, ਨਾਨਕ ਛੱਕ ਵੀ ਭਰਾਂਗੇ, ਬੀਬੀ ਨੂੰ ਰੋਟੀ ਵੀ ਦੇਵਾਂਗੇ, ਚਾਹ ਪਾਣੀ ਵੀ ਦੇਵਾਂਗੇ। ਨਾ ਉਹ ਪਹਿਲਾਂ ਕੋਈ ਕੰਮ ਕਰਦੀ ਹੈ, ਨਾ ਉਹ ਹੁਣ ਕਰੇ।
ਹੂੰ।
ਹੈ ਸਾਰਾ ਕੰਮ ਮੈਂ ਹੀ ਕਰਨਾ ਹੁੰਦਾ, ਕਰ ਲੂੰਗੀ ਤੇ ਪਰ
ਚਲ ਕੋਈ ਨਾ, ਮੈਂ ਆਹ ਚੱਪਲਾਂ ਬਦਲ ਲਾਂ, ਠੀਕ ਆ, ਬਸ ਤੂੰ ਤਿਆਰ ਹੋ ਜਾ, ਨਾਲ ਹੀ ਵਗ ਚੱਲੀ।
ਨਹੀਂ ਮੈਂ ਨਹੀਂ ਜਾਂਦੀ, ਮੇਰੀ ਗੱਲ ਸੁਣ, ਐਵੇਂ ਤੇਰਾ ਬਾਈ ਲੜੂਗਾ, ਮੈਂ ਤਾਂ ਜਾਂਦੀ ਨਹੀਂ ਤੇ ਪਰ ਤੁਸੀਂ ਮ- ਕੰਮ ਸਾਰਾ ਕਰਾ ਕੇ ਆਇਓ, ਬੇਸ਼ੱਕ ਤੁਸੀਂ ਲੇਟ ਹੋ ਜਾਓ।
ਉਹ ਕੁਛ ਨਹੀਂ ਕਹਿਣਾ ਬਾਈ, ਬਾਈ ਨੂੰ ਮੈਂ ਆਪੇ ਕਹਿ ਦੂੰਗੀ, ਤੂੰ ਤਿਆਰ ਹੋ ਜਾ ਫਿਰ।
ਹਾਂ ਕੋਈ ਨਹੀਂ, ਤੇ ਤੁਸੀਂ
ਕਿਉਂ ਆਇਆ ਨਾਨਕ ਤੱਕ ਹੁਣ ਭਰਨੀ ਆ, ਤੁਸੀਂ ਕਿਤੇ ਮੇਰਾ ਉੱਥੇ ਨਾ ਜਲੂਸ ਕਢਾ ਦਿਓ ਦਰਾਣੀਆਂ ਜਠਾਣੀਆਂ 'ਚ।
ਨਹੀਂ ਉਹ ਆਵਾਂਗੇ ਆਵਾਂਗੇ, ਜੇ ਹੁਣ ਤੂੰ ਜ- ਕਰਾ ਕੇ ਜਾਏਂਗੀ ਨਾ ਜ਼ਮੀਨ, ਪੱਕਾ ਆਵਾਂਗੇ, ਜਿੰਨੀ ਕਹੇਂਗੀ ਉਹਨੇ ਸ਼ੱਕ ਵੀ ਭਰਾਂਗੇ।
ਬਸ ਠੀਕ ਆ, ਮੈਂ ਆਹ ਚੱਪਲਾਂ ਜੁੱਤੀ ਪਾ ਲਾਂ।
ਹਾਂ।
ਬੀਬੀ ਆਹ ਚੁੰਨੀ ਬਦਲ ਲਾ, ਚੱਲਾਂਗੇ ਫਿਰ।
ਬਦਲ ਲੈਂਦੀ ਆ ਮੈਂ, ਤੂੰ ਵੀ ਪੱਦ ਲੈਂਦੀ, ਕੱਲ ਦੇ ਆਈ ਪਾਈ ਬੈਠੀ ਐ।
ਬਸ ਮੇਰੇ ਤਾਂ ਸੂਟ ਹੀ ਸੂਟ ਨੇਗੇ, ਤੂੰ ਚੁੱਪ ਕਰਕੇ ਚੁੰਨੀ ਲੈ ਲਾ।
ਕਿਉਂ ਤੇਰੇ ਕਿਉਂ ਸੂਟ ਸੂਟ ਐ?
ਮੈਂ ਤਾਂ ਕੱਲ੍ਹ ਦੀ ਆਈ ਹਾਂ ਸੌਕਾ, ਮੇਰਾ ਤਾਂ ਮਨ ਖਰਾਬ ਹੋਇਆ ਪਿਆ ਗਾ।
ਇਹਨਾਂ ਦਾ ਨੀ ਲੋਟ ਆਉਂਦਾ, ਇਹ ਤਾਂ ਹੀ ਕਰਦੇ ਆ, ਲੀੜੇ ਤਾਂ ਪਾ ਲੈ ਚੱਜ ਦੇ, ਇਹ ਤਾਂ ਹੀ ਕਰੀ ਜਾਣਗੇ।
ਚੱਜ ਦੀ ਨੇ ਬਸ, ਮੈਂ ਤਾਂ ਨਾਲ ਚੁੰਨੀ ਲੈ ਲਈ, ਠੀਕ ਆ ਬਸ, ਮੈਨੂੰ ਕੀ ਨੀ ਉਹ ਕਰਨਾ ਗਾ।
ਨਾ।
ਮੈਂ ਤਾਂ ਕੱਲ੍ਹ ਦਾ ਤੁਹਾਡਾ ਸੌਂਕਾ, ਤੇਰਾ ਮੂੰਹ ਉਧਰ ਹੋਇਆ ਪਿਆ, ਇਹਨਾਂ ਦਾ ਦੋਹਾਂ ਜੀਆਂ ਦਾ ਉਧਰ ਹੋਇਆ ਪਿਆ ਗਾ। ਮੈਂ ਬਸ ਬਸ ਚੱਲਦੇ ਆ ਵੀਰੇ, ਚੱਲ।
ਚੱਲ ਗਏ ਭੈਣੇ? ਹਾਂ ਦੱਸ ਕਿਵੇਂ ਆ ਹੁਣ?
ਠੀਕ ਆ ਭਾਈ, ਜਿਵੇਂ ਹੁਣ ਕਰਤੀ।
ਹੁਣ ਮੈਂ ਇਹਦੇ ਮੈਂ ਇਹਦੇ ਮੂੰਹ ਤੇ ਗੱਲ ਕਰਾਤੀ ਸਾਰੀ।
ਹਾਂ।
ਠੀਕ ਹੈ, ਰੋਟੀ ਤਾਂ ਓਏ ਬੀਬੀ ਤੈਨੂੰ ਮੇਰੇ ਤੇ ਤਾਂ ਮਾਣ ਹੈ, ਗੱਲ ਮੁੱਕ ਉਹ
ਕਿਤੇ ਆ ਲਵਾ ਕੇ ਤੇ ਮੁੜ ਕੇ ਰੋਟੀ ਨਾ ਦਿਓ। ਤੇਰੇ ਤਾਂ ਮਾਣ ਕਰੀ, ਰੋਟੀਆਂ ਵਾਲੀ ਨੇ ਨਾ ਦਿੱਤੀਆਂ, ਉਹ ਦੇ ਦੂਗੀ? ਉਹ ਨਹੀਂ ਦਿੰਦੀ ਮੈਨੂੰ, ਪਤਾ ਹੀ ਆ ਮੈਨੂੰ ਉਹਦਾ।
ਮੋੜ ਕੇ ਮੈਂ ਤੈਨੂੰ ਕਹਿਤਾ, ਮੇਰੀ ਗੱਲ ਸੁਣ, ਜੇ ਉਹਨੇ ਨਾ ਦਿੱਤੀਆਂ ਤੇਰੇ ਨਾਲ ਮੋੜ ਕੇ ਕਰਾ ਦੂੰ ਮੈਂ, ਵਾਅਦਾ ਤੇਰੇ ਨਾਲ।
ਹੂੰ।
ਰੋਟੀ ਤਾਂ ਵੀਰੇ ਫਿਰ ਤੈਨੂੰ ਦੇਣੀ ਪਊ ਹੁਣ।
ਬਾਈ ਮੈਂ ਕਹੀ ਤਾਂ ਜਦੋਂ ਰੋਟੀ ਦੇਵਾਂਗੇ ਸਾਂਭਾਂਗੇ ਵੀ ਸਾਰਾ ਕੁਝ ਕਰਾਂਗੇ।
ਹਾਂ ਫਿਰ ਹੁਣ ਇਹ ਇਹ ਵੀ ਕੀ।
ਬਾਕੀ ਸਿਰੇ ਜਿੰਨੇ ਰੁਪਏ ਕਹੂਗੀ ਹੁਣ ਨਾਨਕ ਛੱਕ ਤੇ ਉਹ ਵੀ ਲਾ ਕੇ ਆਵਾਂਗੇ।
ਤੇ ਮੈਨੂੰ ਊਂ ਦੇ ਦਿਓ ਥੋੜੇ ਕਣੇ, ਫਿਰ ਊਂ ਦੇ ਦਿਓ, ਮੈਂ ਉਹਦੇ ਸਹਾਰੇ ਬੈਠੀ ਨੂੰ, ਜ਼ਮੀਨ ਤਾਂ ਖੋਲੋਗੇ, ਪੈਸੇ ਵੀ ਦੇ ਦਿਓ ਕੁਛ।
ਬੀਬੀ ਹੁਣ ਐਂ ਤਾਂ ਨੀ, ਹੁਣ ਕੁੜੀ ਦੇ ਵੀ ਲਾਉਣੇ ਉਧਰ, ਹੁਣ ਲੱਖ ਤੈਨੂੰ ਦੇ ਕੇ ਫਿਰ ਐਂ ਕੀ ਕਰਾਂਗੇ?
ਕੁੜੀ ਤੇ ਵੀ ਲਾਉਣੇ ਆ ਤੇ ਮੈਂ ਜਦੋਂ ਤੁਹਾਨੂੰ ਆਪਦਾ ਕਾਲਜਾ ਕੱਢ ਕੇ ਫੜਾਉਣੀ ਆ ਤੁਹਾਨੂੰ, ਮੈਨੂੰ ਪੈਸੇ ਦੇਣੇ ਵੀ ਤੁਹਾਨੂੰ ਔਖੇ ਲੱਗਦੇ ਆ।
ਓਏ ਫਿਰ ਊਂ ਕੋਈ ਦਸ ਪੰਜ ਰੱਖ ਲਈ ਕੋਈ ਵੀ, ਐਂ ਤਾਂ ਨਹੀਂ ਵੀ ਹੁਣ
ਪੰਜ ਦਸ ਇਹਨਾਂ ਨੇ ਤਾਂ ਮੇਰੀ ਉਮਰ ਨਾ ਲੰਘ ਜੇ ਕਿਤੇ।
ਉਮਰ ਤਾਂ ਫਿਰ ਸਾਰਿਆਂ ਨਾਲ ਵੀ ਨਹੀਂ ਲੰਘਦੀ, ਤੁਸੀਂ ਤਾਂ
ਚੱਲ
ਲੰਘ ਜੂਗੀ,
ਕੜਕਾ ਡਾਉਣਾ।
ਥੋੜੇ ਜਿਹੇ ਦੇ ਦੀ ਬਾਈ, ਫਿਰ ਤੂੰ ਵੀ ਨਾ ਸਿਰੇ ਆ ਹੁਣ।
ਮੈਂ ਕਿਹੜਾ ਕਿਤੇ ਜਾਣਾ, ਮੰਡੀ ਮੈਂ ਨਹੀਂ ਜਾਂਦੀ,
ਮੈਂ ਚੱਲ
ਤੁਸੀਂ ਤਾਂ ਸੌਂਕਾ ਵਿੱਚ ਕਲੇਸ਼ ਪਾ ਰੱਖਿਆ।
ਮੈਂ ਚੱਲ ਤੈਨੂੰ ਕੋਈ ਦਸ ਵੀਹ ਦੇ ਦੂੰਗਾ ਬਸ, ਤੂੰ ਰੱਖ ਲਈ ਆਪਦੇ ਨਾਲ।
ਲੀੜੇ ਮੈਂ ਨਹੀਂ ਜਾ ਲੈਣੇ ਖਰੀਦਣੇ।
ਹੋਰ ਰੋਟੀ ਦੇਣੀ ਪਊਗੀ, ਇਹ ਨਾ ਹੋਵੇ ਕੱਲ ਨੂੰ ਉਹ ਮੂੰਹ ਜਿਹਾ ਹੁਣ ਵੀ ਸਜਾਈ ਫਿਰਦੀ ਦੀ।
ਠੀਕ ਹੈ, ਤੇ ਹੁਣ ਤਿਆਰ ਹੈ ਬਾਈ? ਉਹ ਬਾਈ ਕਹਿਤਾ ਉਹਨਾਂ ਤਾਂ ਬਈ ਸੁੱਜੇ ਹੀ ਰਹਿੰਦਾ ਹੈ।
ਉਹ ਚੱਜ ਨਾਲ ਮੇਰੇ ਨਾਲ ਕੱਲ ਦੀ ਬੋਲੀ ਨਹੀਂ ਹੈਗੀ ਆਈ ਨਾ।
ਉਹ ਤਾਂ ਸਾਡੇ ਨਾਲ ਨਹੀਂ ਬੋਲਦੀ, ਉਹਦਾ ਹੈ ਹੀ ਇਹ ਜੀ, ਜਦੋਂ ਫਿਰ ਹੁਣ ਕਰਿਆ ਕੀ ਜਾਵੇ, ਜਿਹੇ ਜਿਹਾ ਕੁਝ ਭਰਿਆ ਜਾਂਦਾ ਉਹੇ ਜਿਹਾ ਹੀ ਰਹਿੰਦਾ ਬੰਦਾ।
ਆ ਤੂੰ ਤਾਂ ਹੁਣ ਕਹਿਣਾ ਰੋਟੀ ਦਿਓ, ਤੂੰ ਤਾਂ ਕਹਿਣਾ, ਤੇ ਜੇ ਸਵੇਰੇ ਉਹਨੇ ਨਾ ਦਿੱਤੀ ਫੇਰ?
ਨਹੀਂ।
ਮੈਨੂੰ ਪਤਾ ਉਹਦਾ।
ਮੈਂ ਬੈਠਾ ਮੈਂ ਬੈਠਾ
ਆਪਦੇ ਵਾਲੀਆਂ ਤਾਂ ਭਾਵੇਂ ਦੋ ਦੇ ਦੇ।
ਮੈਂ ਤੇ ਮੈਂ ਆਪ ਦੇ ਵਾਲੀਆਂ ਦੇ ਦੂੰ, ਮੈਂ ਐਵੇਂ ਜਾ ਕੇ ਭੁੱਖਾ ਪਾਵਾਂ।
ਉਹ ਤਾਂ ਐ ਐ ਨਹੀਂ ਪਤਾ ਤੈਨੂੰ ਵੀ ਨਾ ਦੇਵੇ। ਹਾਂ, ਆਈ ਆ ਤਾਂ।
ਆਈ ਆ ਬਸ, ਤੈਨੂੰ ਤਾਂ ਮਿਲਣਗੇ ਨਾ, ਤੈਨੂੰ ਮਿਲਣਗੇ।
ਉਹਦਾ ਉਹਨੂੰ ਹੁਣ ਮੈਂ ਕਿਹਾ ਸੀ ਵੀ ਵਗ ਚੱਲ ਭਾਈ ਨਾਲ ਵਗ ਚੱਲ ਚੱਲ, ਤੇ ਉਹ ਕਹਿੰਦੀ ਮੈਂ ਨਹੀਂ ਜਾਂਦੀ ਹੈਗੀ ਬਸ।
ਉਹ ਕੀ ਕਰੂਗੀ ਨਾਲ ਬਾਈ? ਚੱਲ ਆ, ਮੈਂ ਸਕੂਟਰੀ ਲੈ ਕੇ ਆਉਣਾ ਤੇ ਚੱਲਦੇ ਆਪਾਂ।
ਹੁਣ ਸਕੂਟਰੀ ਤੇ ਜਾਵਾਂਗੇ
ਤੇ ਬਾਈ ਸਕੂਟਰੀ ਤੇ ਹੋਰ ਕੀ ਹੁੰਦਾ, ਸਕੂਟਰੀ
ਫਿਰ ਤਿੰਨ ਜਾਣੇ
ਇਹੀ ਤਾਂ
ਤੇ ਵਗ ਜਾਂਦੇ।
ਆਪਾਂ ਹੁਣ।
ਗੱਲ ਹੈ, ਮੇਰੇ ਬਾਰਾਂ ਨਹੀਂ ਕਾਰਾਂ ਕਾਰਾਂ ਤਾਂ ਇਹਨਾਂ ਵਾਸਤੇ ਨਾ, ਮੇਰੇ ਬਾਰਾਂ ਤਾਂ ਚੱਲ ਬੱਸ ਨੂੰ।
ਬੀਬੀ ਮੇਰੀ ਗੱਲ ਹੁਣ ਇੱਕ ਤੁਸੀਂ ਅੜ ਜਾਂਦੇ ਹੋ ਤੇ ਖੜਾਉਣ ਨੂੰ ਥਾਂ ਨਹੀਂ, ਲੈਣ ਨੂੰ ਨਹੀਂ ਥਾਂ।
ਚੱਲ ਕੋਈ ਨਾ ਬੀਬੀ, ਜੇ ਉਹਦਾ ਸੁਭਾਅ ਤਿੱਖਾ ਗਾ ਫਿਰ ਹੁਣ ਤੈਂ ਤਾਂ ਨਹੀਂ ਇੰਨਾ ਉਹ ਨਖਰੇ ਕਰਨੇ।
ਠੀਕ ਹੈ, ਨਹੀਂ ਉਹ ਤਾਂ ਉਹਨੇ ਤਾਂ ਕੀ ਕਹਿਣਾ ਕਿ ਗੱਲ ਤਾਂ ਕਰ ਤਾਂ ਮੈਂ ਜਿਹੜੀ ਗੱਲ ਤਾਂ ਇਹ ਉੱਥੇ ਖੜਾਉਣ ਨੂੰ ਥਾਂ ਨਹੀਂ।
ਹਾਂ, ਅੱਜ ਥਾਂ ਮੁੱਕ ਗਏ ਉੱਥੇ, ਅੱਜ ਥਾਂ ਮੁੱਕ ਗਏ, ਰੋਜ਼ ਘਰ ਘੜੀਸੀ ਫਿਰਦੇ।
ਬਸ ਤੂੰ ਤੁਸੀਂ ਤਾਂ ਹੀ ਰੱਖਣਾ। ਚੱਲ ਬਈ ਤਿਆਰ ਹੈ ਹੁਣ,
ਮੇਰੇ ਬਾਰਾਂ ਕਾਰ ਮੁੱਕ ਗਈ ਆ, ਥਾਂ ਹੀ ਹੈ ਨਹੀਂ ਉੱਥੇ ਕਾਰ ਖੜਾਉਣ ਨੂੰ।
ਇਹ ਚੁੰਨੀ ਲੈ ਲੂ ਬਸ, ਵਗ ਚੱਲੂ।
ਚੱਲ ਚੱਲ ਗਏ ਹੁਣ, ਚੱਲ ਤਾਂ ਖੜੀ ਹੋ, ਬਸ ਮੈਂ ਲਿਆਉਣਾ ਸਕੂਟਰੀ।
ਤਿਆਰ ਆਪਾਂ ਤਾਂ ਹੁਣ ਤਿਆਰ ਆ।
ਲੈ ਬੀਬੀ ਆ ਜਾਓ, ਬਹਿ ਜਾਓ ਭੈਣੇ, ਉੱਠ ਖੜੋ।
ਆ ਜਾ ਬੀਬੀ।
ਮਾਰਤਾ ਸਾਰਾ ਦਿਨ ਇੱਧਰ ਉੱਧਰ, ਹੁਣ ਤੁਰਪਾ ਸਾਰਾ ਦਿਨ ਫੁੱਟ ਗਿਆ, ਹੱਥ ਹੋ ਗਿਆ।
ਕਿੱਥੋਂ ਤੁਰ ਪਾ, ਹੌਸਲੇ ਨਹੀਂ ਤੁਰਿਆ ਹੁੰਦਾ ਜਦੋਂ ਚੀਜ਼ ਖੋਲੀ, ਕਿੱਥੋਂ ਤੁਰ ਪਾ, ਤੁਰਿਆ ਨੀ ਜਾਂਦਾ।
ਕੀ ਖੋਲਿਆ ਉਹੀ ਨਾਲ ਹੈ।
ਸਾਰਾ ਕੁਝ ਖੋਹ ਲਿਆ। ਹਾਂ, ਆ ਆ ਚੱਕ ਕਰਾਤੀ।
ਆਥਣ ਹੋ ਗਿਆ ਸਾਨੂੰ ਤਾਂ।
ਕਰਾਤੀ, ਚੱਲ ਵਧੀਆ ਹੋਇਆ।
ਹੁਣ ਤਾਂ ਕੁਛ ਹੈ।
ਖੁਸ਼ ਆ ਫਿਰ ਹੋਰ ਹੁਣ ਛੱਕ ਭਰਦੇ ਆ, ਉਹ ਕਰਦੇ ਜ਼ਮੀਨ ਕੋਲੇ ਨਹੀਂ, ਫਿਰ ਕਿ ਲਿਮਟਾਂ ਕਰ ਬਣਾਵਾਂਗੇ ਫੇਰ ਹੀ ਛੱਕਾਂ ਭਰੀਆਂ ਜਾਣਗੀਆਂ, ਫਿਰ ਅਸੀਂ ਵੀ ਕਿੱਥੋਂ ਭਰ ਦਈਏ।
ਚੱਲ ਕੋਈ ਨਾ ਫਿਰ ਹੋਰ ਰਲ ਮਿਲ ਕੇ ਰਹੋ, ਕਿਤੇ ਫੇਰ ਆਥਣੇ ਕਲੇਸ਼ ਪਾ ਲਊ।
ਨਾ ਨਾ, ਕਲੇਸ਼ ਤਾਂ ਕਾਹਦਾ ਹੈਗਾ।
ਹੋਰ ਹੁਣ ਆਪਦੀਆਂ ਤਿਆਰੀਆਂ ਕਰ ਲਓ, ਦਿਨ ਥੋੜੇ ਨੇ, ਆ ਜਿਓ ਫਿਰ ਤੁਸੀਂ।
ਨਾ ਨਾ, ਕੋਈ ਨਹੀਂ, ਆਵਾਂਗੇ।
ਚੰਗਾ।
ਕੋਈ ਨਹੀਂ, ਆਵਾਂਗੇ।
ਹੋਰ
ਹਾਂ, ਚੀਜ਼ ਤਾਂ ਮੈਂ ਇੱਥੋਂ ਖੋਹ ਕੇ ਦੇ ਗਈ ਇਹਨਾਂ ਨੂੰ। ਹੂੰ ਤੇ ਆਖਿਆ ਧੀਆਂ ਦੀ ਮਹਾਰਾਣੀ
ਆਮ ਨਹੀਂ ਹੁਣ ਇਹ ਕਾਗਜ਼।
ਧਰ ਕੇ ਆਉਣੀ ਹੈਗੀ ਅੰਦਰ।
ਹਾਂ ਚੱਲ ਹੁਣ ਨਾਨਕ ਸੱਕ ਆ ਜਿਓ, ਆਪਦਾ ਵਧੀਆ ਕੱਪੜਾ ਲੀੜਾ ਲਿਆਇਓ, ਇਹ ਨਾ ਹੋਵੇ ਉੱਥੇ ਮੇਰੀਆਂ ਜਠਾਣੀਆਂ 'ਚ ਮੇਰੀ ਬੇਇੱਜ਼ਤੀ ਕਰਾ ਦੋ।
ਨਾ ਨਾ, ਕੋਈ ਨਹੀਂ। ਨਾ ਨਾ, ਆਵਾਂਗੇ।
ਚੰਗਾ।
ਆਵਾਂਗੇ, ਕੋਈ ਨੀ।
ਹਾਂ, ਆਪਦੇ ਘਰੇ ਵੀ ਕੋਈ ਕਲੇਸ਼ ਨਾ ਪਾਇਓ। ਹੁਣ ਤਾਂ ਖੁਸ਼ ਹਾਂ?
ਖੁਸ਼ ਐ, ਕੋਈ ਨਹੀਂ, ਆਵਾਂਗੇ, ਪੱਕਾ ਆਵਾਂਗੇ।
ਹਾਂ।
ਆਉਣਾ ਹੀ ਹੈਗਾ।
ਹੋਰ ਮੈਂ ਜਵਾਕਾਂ ਦਾ ਕੱਪੜਾ ਲੀੜਾ ਲਿਆ, ਮੈਂ ਆਪਦਾ ਲਿਆ, ਬਾਈ ਦਾ ਲਿਆ, ਬੀਬੀ ਦਾ ਲਿਆਈ ਨਾਲੇ।
ਨਾ, ਕੋਈ ਨਹੀਂ, ਕੋਈ ਨਹੀਂ।
ਹੋਰ ਬੀਬੀ ਦੇ ਵਧੀਆ ਸੂਟ ਸਮਿਆ ਦੀ ਦੋ।
ਨਾ ਤੂੰ ਅੱਜ ਰਹਿ ਪਾ ਫਿਰ, ਆਪਦੀ ਪਸੰਦ ਦੀ ਲੈ ਜੀ।
ਨਾ ਮੈਂ ਅੱਜ ਕੱਲ੍ਹ ਨੂੰ ਰਹਾਂ, ਹੁਣ ਕੱਲ੍ਹ ਦੀ ਆਈ ਹੋਈ ਆ, ਮੈਂ ਵੀ ਦੇਖਣਾ ਘਰ ਜਾ ਕੇ, ਦਿਨ ਥੋੜੇ ਨੇ ਹੁਣ।
ਤੇਰੇ ਕੋਲ ਲੀੜਾ ਕੱਪੜਾ ਲੈ ਜੀ।
ਨਾ ਉਹ ਤੁਸੀਂ ਲਿਆਇਓ, ਚੱਲ ਕੋਈ ਨਾ।
ਚੱਲ ਠੀਕ ਹੈ।
ਹਾਂ ਚੰਗਾ ਭਾਬੀ, ਫਿਰ ਮੈਂ ਤਾਂ ਜਾਂਦੀ ਹਾਂ।
ਮੈਂ ਚਾਹ ਬਣਾਉਣੀ ਹੈ, ਕੁਛ ਨਹੀਂ ਹੁੰਦਾ ਭੈਣੇ, ਖੜ ਜਾ।
ਚੱਲ ਕੋਈ ਨਾ, ਹਾਂ ਫਿਰ ਮੈਂ ਲੇਟ ਹੋ ਜੂ, ਮੈਨੂੰ ਮੂਹਰੋਂ ਬੱਸ ਨਹੀਂ ਮਿਲਣੀ।
ਨਹੀਂ, ਚਾਹ ਤਾਂ ਪੀ ਕੇ ਜਾਈ, ਕੁਛ ਨਹੀਂ ਹੁੰਦਾ, ਤੂੰ ਰੁਕ ਜਾ ਦੋ ਮਿੰਟ।
ਨਾ ਨਾ ਬਸ ਕੋਈ ਨਾ, ਚਾਹ ਪੀਤੀ ਹੋਈ ਹੈ ਮੇਰੀ ਤੇ ਬਸ ਮੈਂ ਹੁਣ ਬੀਬੀ ਨੂੰ ਕਹਿ ਦਾਂ।
ਹੂੰ। ਕੁਛ ਨਹੀਂ, ਮੈਂ ਹੁਣ ਬਣਾ ਲੈਣੀ ਦੋ ਮਿੰਟਾਂ 'ਚ।
ਨਹੀਂ ਨਹੀਂ, ਫਿਰ ਮੈਨੂੰ ਮੂਹਰੋਂ ਬੱਸ ਨਹੀਂ ਮਿਲਣੀ ਹੈਗੀ, ਲੇਟ ਹੋ ਜੂੰਗੀ ਫਿਰ ਮੈਂ।
ਚੱਲ ਫਿਰ ਤੇਰੀ ਮਰਜ਼ੀ ਹੈ।
ਚੰਗਾ ਮਾਂ, ਮੈਂ ਤਾਂ ਜਾਂਦੀ ਆ ਫਿਰ।
ਜਾਨੀ ਐ।
ਹੋਰ
ਤੇ ਫਿਰ ਮੁੰਡੇ ਨੂੰ ਕਹੀ ਜੀ ਜਿਹੜਾ ਕੁਛ ਦੇਣਾ ਹੈ ਉਹ ਦੇ ਦੂਗਾ ਤੈਨੂੰ, ਇਹ ਨਹੀਂ ਦਿੰਦੀ।
ਉਹ ਤਾਂ ਮੈਂ ਬਾਈ ਨੂੰ ਤਾਂ ਸਾਰੀ ਗੱਲ ਕਹੀ ਤੀ।
ਇਹ ਤਾਂ ਤੂੰ। ਅੱਛਾ।
ਠੀਕ ਆ।
ਹਾਂ।
ਤੇ ਹੁਣ ਤੂੰ ਬਾਹਲਾ ਨਾ ਬੋਲੀ ਠੰਡੀ।
ਮੈਂ ਤਾਂ ਨਹੀਂ ਬੋਲਦੀ, ਤੂੰ ਮੁੰਡੇ ਨੂੰ ਕਹੀ ਜੀ ਜਿਹੜਾ ਕੁਛ ਕਹੇਗੀ ਉਹ ਤਾਂ ਸਾਰਾ ਕੁਛ ਦਵਾ ਦੂਗਾ ਤੈਨੂੰ।
ਚੱਲ ਤੂੰ ਚੁੱਪ ਰਹੀਂ, ਕਿਤੇ ਵਿਆਹ 'ਚ ਦਿਨ ਥੋੜੇ ਰਹਿੰਦੇ ਨੇ, ਕਿਤੇ ਵਿੱਚ ਫੇਰ ਕਲੇਸ਼ ਪਾ ਲੂੰ।
ਮੈਂ ਤਾਂ ਚੁੱਪ ਰਹੂੰ। ਹਾਂ, ਉਹ ਤੋਂ ਨਹੀਂ, ਉਹ ਤੋਂ ਨਹੀਂ ਲੱਗਦਾ ਪੈਸਾ ਨਾ ਦੇਵੇ ਉਹ।
ਉਹ ਕਰ ਦੂਗੀ ਕੋਈ ਨਾ, ਉਹਨੂੰ ਮੈਂ ਸਾਰਾ ਸਮਝਾਤਾ ਬਾਈ ਨੂੰ। ਚੰਗਾ, ਹਾਂ ਚੰਗਾ ਫਿਰ।
ਚੰਗਾ।
ਆ ਜਿਓ ਟਾਈਮ ਸਿਰ।
ਚੰਗਾ।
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 ਹਾਂ, ਕੀ ਕਹਿ ਰਹੀ ਹੈ?
ਹੁਣ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਖੇਤ ਜਾਣਾ ਕਿ ਡੇਢ ਕਿੱਲਾ ਬਾਹਣ ਵਾਹੁਣਾ।
ਹੁਣ ਜਾਂਦੇ ਹੋ ਫਿਰ?
ਹਾਂ।
ਫਿਰ ਕਦੋਂ ਖਾਓਗੇ?
ਮੈਂ ਹੁਣ ਬਾਹ ਕੇ ਆਉਂਗਾ।
ਤੇ ਫਿਰ ਚਾਹ ਪੀ ਜਾਂਦੇ ਕਿ ਤੁਸੀਂ ਵੀ ਨਹੀਂ ਪੀਂਦੇ ਹਜੇ?
ਹੁਣ ਹਜੇ ਨਹੀਂ, ਮੈਂ ਤਾਂ ਬਚਾ ਕੇ ਪੀਊਂਗਾ, ਹੁਣ ਤਾਂ ਪੀ ਕੇ ਹਟੇ ਆ। ਤੇ ਚੱਲ ਉਹ ਕੁੜੀ ਵੀ ਬਾਗੀ, ਠੀਕ ਹੈ।
ਹਾਂ ਚੱਲ ਮੈਂ ਨਾ ਮੇਰੀ ਗੱਲ ਸੁਣ, ਦੂਜਾ ਕੰਮ ਤਾਂ ਕੰਮ ਤਾਂ ਊਂ ਮੇਰਾ ਪਿਆ ਬਾਹਲਾ ਜ਼ਿਆਦੇ, ਰੋਟੀ ਟੁੱਕ ਵਾਲੇ ਭਾਂਡੇ ਪਏ ਆ ਹਜੇ ਮਾਂਜਣ ਵਾਲੇ।
ਤੇ ਫਿਰ ਕਰ ਲਿਓ ਕੋਈ, ਮੈਂ ਜਾਣਾ।
ਤੇ ਕਰਦੀ ਮੇਰੀ ਗੱਲ ਸੁਣ, ਮੈਂ ਕਿਰਾਂ ਤਾਂ ਮੈਂ ਕਾਗਜ਼ ਪੱਤਰ ਆਪਦੇ ਸਾਂਭਦੀ ਆ ਉਹ।
ਉਹ ਸ਼ਾਮ ਦੀ ਤੈਨੂੰ ਫੜਾਤੇ?
ਹਾਂ ਉਹ ਮੈਨੂੰ ਫੜਾ ਤੇ ਉਹ ਮੈਂ ਸਾਂਭ ਦਿਆਂ ਕੇਰਾਂ, ਤੇ ਤੂੰ ਐਵੇਂ ਨਾ ਬਾਂ ਬਾਂ ਕਰੀ ਵੀ ਹਾਂ ਜ਼ਮੀਨ ਕਰਾਤੀ ਬੁੜੀ ਨੇ ਜੀ ਉਹ ਤਾਈ ਚਾਚੀ ਵਰਗਾਂ ਕੋਲੇ।
ਹਾਂ, ਤੂੰ ਹੀ ਦੱਸੇਂਗੀ, ਪਹਿਲਾਂ ਤਾਈ ਦੀਆਂ ਉਂਗਲਾਂ ਤੇ ਚੜੀ ਸੀਗੀ, ਹੁਣ ਤੂੰ ਉਹਦੀਆਂ ਉਂਗਲਾਂ ਤੋਂ ਲੈ ਜਾਏਂਗੀ।
ਹਾਂ ਮੈਂ ਤਾਂ ਕਿਸੇ ਨੂੰ ਨਹੀਂ। ਮੇਰੀ ਗੱਲ ਸੁਣੋ, ਐ ਤੇ ਜੇ ਉਹਨੇ ਮੈਨੂੰ ਛੇੜ ਦੀ ਗੱਲ ਵੀ ਕਰਾਤੀ ਫਿਰ ਤਾਂ ਕਹਿਣਾ ਪਊਗਾ, ਝੂਠ ਤਾਂ ਫਿਰ ਬੋਲਿਆ ਨਹੀਂ ਜਾਂਦਾ।
ਹਾਂ, ਉਹਨੂੰ ਤਾਂ ਪਹਿਲਾਂ ਚ ਦੱਸ ਕੇ ਆਈ।
ਹਾਂ ਨਹੀਂ ਮੈਂ ਜਾਂਦੀ ਨਹੀਂ ਹੈਗੀ।
ਹਾਂ, ਬੋਲ ਨਹੀਂ, ਦੱਸ ਕੇ ਆਈ ਉਹਨੂੰ ਤਾਂ ਵੀ ਹਾਂ ਤਾਈ ਕਰਾ ਲਈ।
ਤੇ ਮੇਰੀ ਗੱਲ ਸੁਣ, ਤੇ ਹੁਣ ਬਸ ਨਾ ਤੁਸੀਂ ਛੇਤੀ ਆ ਜਾਓ, ਮੈਂ ਕਿਹਾ ਆਪਦੇ ਕਾਗਜ਼ ਪੱਤਰ ਸਾਂਭ ਦਿਆਂ।
ਸਾਂਭ ਕੇ ਤੇ ਮੈਂ ਜਾਂਦਾ ਖੇਤ, ਠੀਕ ਹੈ।
ਹਾਂ
ਆ ਹੁਣ ਵਾਹਿਆ ਹੋਣਾ ਮੈਂ ਤਾਂ ਘੰਟੇ ਡੇਢ ਘੰਟੇ ਚੱਲ ਜੂਗਾ।
ਚੱਲ ਚੰਗਾ, ਹਜੇ ਘੰਟਾ ਤਾਂ ਆਉਂਦਾ ਹੀ ਨਹੀਂ।
ਹਾਂ, ਘੰਟੇ ਡੇਢ ਘੰਟਾ ਲੱਗ ਜੂਗਾ।
ਚੰਗਾ ਵੀ ਮੈਂ ਮਰ ਜਾ, ਸਾਰਾ ਕੰਮ ਤੇ ਭਾਂਡਿਆਂ ਦਾ ਢਿੱਗ ਲੱਗਿਆ ਪਿਆ। ਮੈਂ ਤਾਂ ਹਜੇ ਅੱਜ ਲੇਟੀ ਦਾਣਾ ਵੀ ਨਹੀਂ ਧਰਿਆ ਹੈਗਾ, ਹਾਏ ਆ ਵੀ ਨਹੀਂ ਧਰਿਆ ਕੱਲ ਦਾ। ਮੈਂ ਤਾਂ ਨਾ ਬੀਬੀ ਨੇ ਜਮਾ ਕੰਮ ਨੂੰ ਹੱਥ ਨਹੀਂ ਲਾਇਆ, ਇਹਨੂੰ ਕਹਿਣੀ ਆ। ਮੈਂ ਵੀ ਮਜਬੂਰ ਸੀ ਕੱਲ ਦੀ, ਕਹਿ ਨਹੀਂ ਸਕੀ। ਬੀਬੀ ਮੇਰੀ ਗੱਲ ਸੁਣ, ਜਮਾ ਮੰਜੇ ਤੋਂ ਨਹੀਂ ਉਤਰੀ ਤੂੰ ਤਾਂ ਕੱਲ ਦੀ ਹੈ, ਤੇ ਤੂੰ ਭਾਂਡਿਆਂ ਦਾ ਢਿੱਗ ਲੱਗਿਆ ਪਿਆ, ਕੋਈ ਨਾ ਲੇਟੀ ਦਾਣਾ ਧਰਿਆ, ਤੂੰ ਮਾੜਾ ਮੋਟਾ ਕੋਈ ਹੱਥ ਹਿਲਾ ਲਾ, ਖੜੀ ਹੋ ਜਾ।
ਹਾਂ। ਹਾਂ, ਹੋਰ ਕੀ ਕਰਾਂ ਮੈਂ? ਉਹਨਾਂ ਨੂੰ ਦੇਲੀ ਨਹੀਂ ਟੱਪਣ ਦਿੱਤਾ, ਹੁਣ ਕੰਮ ਕਰ ਤੂੰ।
ਤੇ ਫਿਰ ਮੈਂ ਵੀ ਭਾਈ ਤੁਹਾਡੇ ਕੰਮ ਨੂੰ ਕੀ ਕਰਾਂ, ਅਗਰੀ ਦਾ ਕੰਮ ਪਿਆ, ਮੈਨੂੰ ਨਹੀਂ ਪਤਾ।
ਤੇ ਫਿਰ ਮੈਂ ਕੀ ਕਰਾਂ ਸਾਰੀ ਉਮਰ?
ਤੂੰ ਐ ਕਰ, ਨਹੀਂ ਤਾਂ ਲੇਟੀ ਧਰ ਦੇ, ਮੈਂ ਭਾਂਡੇ ਮਾਂਜਦੇ ਤੇ ਮੈਂ ਕੱਪੜੇ ਸੁੱਕਣੇ ਪਾ ਦੇ।
ਹਾਂ, ਤੁਹਾਡੇ ਨੀ ਮੁੱਕਦੇ ਕੰਮ।
ਮੇਰੇ ਤਾਂ ਕੱਪੜੇ ਦਾ ਢਿੱਗ ਲੱਗਿਆ ਪਿਆ ਹੈਗਾ, ਕੱਲ ਦਾ ਧੋਤੇ ਨਹੀਂ ਗਏ।
ਹਾਂ, ਜਦੋਂ ਉਹ ਆ ਗਿਆ ਮੁੰਡਾ ਉਦੋਂ ਆਖ ਦੂਗੀ ਬਹਿ ਜਾ, ਜਦੋਂ ਵਗ ਜਾ ਉਦੋਂ ਆਖ ਦੂਗੀ ਆਹ ਭਾਂਡੇ ਮਾਂਜ ਲਾ, ਆਹ ਕਰ ਲਾ, ਆਹ ਕਰ ਲਾ, ਮੈਥੋਂ ਨੀ ਹੁੰਦੇ।
ਕੋਈ ਨਹੀਂ ਕੁਛ ਚਾਰ ਭਾਂਡੇ ਐ, ਕੋਈ ਬਾਹਲੇ ਨਹੀਂ ਹੈਗੇ। ਕੁਛ ਨਹੀਂ ਹੁੰਦਾ, ਤੂੰ ਜਿੰਨੇ ਚਿਰ ਚ ਇੱਧਰ ਜ਼ੋਰ ਲਾਉਣੀ ਉਹਨੇ ਚਿਰ ਚਾਰ ਭਾਂਡੇ ਦੇ ਹੱਥ ਮਾਰ ਦੇਗੀ, ਤੇ ਮੈਂ ਉਹਨੇ ਭੱਜ ਕੇ ਨਾ ਕੱਪੜੇ ਧੋ ਲਾ, ਮੈਂ ਦਾਣਾ ਧਰ ਦੂੰ।
ਮਾਰ ਦੇ, ਧੋ ਲਾ।
ਬੀਬੀ ਐ ਕਰੀ ਆ ਭਾਂਡੇ ਮਾਂਜ ਕੇ ਨਾ ਹੁਣ ਉਹ ਜਿਹੜੇ ਤਾਰ ਤੇ ਕੱਪੜੇ ਪਏ ਉਹ ਲਾ ਕੇ ਤਾਂ ਮਾਰ ਦੇ, ਮੈਂ ਦੂਜੇ ਕੱਪੜੇ ਸੁੱਕਣੇ ਪਾ ਦਿਆਂ ਉੱਥੇ।
ਹੋਰ ਗਿਣਾ ਦੇ ਕੋਈ ਜੇ ਰਹਿ ਗਿਆ ਤਾਂ।
ਹਾਏ, ਉਹ ਤਾਂ ਵੈਸੇ ਦੋ ਘੰਟੇ ਨਹੀਂ ਆਉਂਦਾ, ਉਹ ਆ ਗਿਆ ਲੜੂਗਾ। ਬੀਬੀ ਤੂੰ ਬਹਿ ਜਾ, ਮੈਂ ਲਾਉਣੀ ਆ ਬਸ, ਤੂੰ ਤਾਂ ਘੰਟਾ ਲਾਤਾ,
ਹੁਣ ਤਾਂ ਕਰੀ ਜਾਂਦੀ ਸੀ ਲੀੜੇ ਲਾ ਦੇ ਤਾਂ ਕਰਦੇ।
ਤੂੰ ਤਾਂ ਟਾਈਮ ਹੀ ਬਾਹਲਾ ਲਾਤਾ। ਤੂੰ ਵਗ ਜਾ ਬਸ, ਮੈਂ ਲਾ ਲੂੰ।
ਹਾਂ, ਹੁਣ ਉਹ ਆ ਗਿਆ, ਦਿੱਤ ਗਿਆ ਤਾਂ ਹੁਣ ਆਦੀ ਬਾਈ ਜਾ ਤੂੰ, ਮੈਂ ਲਾ ਦਿੰਦੀ ਆ।
ਬਹਿ ਜਾ ਬਹਿ ਜਾ ਬਹਿ ਜਾ
ਬਹਿ ਜਾ ਬਹਿ ਜਾ।
ਬਹਿ ਜਾ ਇੱਥੇ। ਚਾਹ ਬਣੀ ਜਾਂਦੀ, ਮੈਂ ਚਾਹ ਲਿਆਉਣੀ ਹੈਗੀ ਬਸ।
ਕਿਵੇਂ ਪਈ ਹੈ ਬੀਬੀ?
ਕਿਹੜਾ ਪਈ
ਹੈਂ?
ਮੈਂ ਹੁਣ ਪਈ ਸਾਂ, ਇੱਕ ਤਾਂ ਪਹਿਲਾਂ ਭਾਂਡਿਆਂ ਦਾ ਮਾਂਜਿਆ,
ਹਾਂ, ਉਹ ਮੈਨੂੰ ਉੱਥੇ ਟਾਈਮ ਲੱਗ ਗਿਆ, ਮੈਂ ਕਿਸੇ ਕੋਲ ਖੜ ਗਿਆ, ਮੈਂ ਕਿਹਾ ਚੱਲ ਚਾਹ ਪੀ ਆਵਾਂ।
ਫੇਰ ਮੈਂ ਲੀੜੇ ਲਾ ਕੇ ਤਹਾਂ ਕਰਨੀਆਂ ਸਾਰਿਆਂ ਦੀਆਂ।
ਕਿਹਨੇ ਤੇ ਨਾਲੇ ਵੀ ਤਾਂ ਪਈ ਹੈ, ਮੈਂ ਤਾਂ ਕਿਹਾ ਸੀਗਾ
ਮੈਂ ਹੁਣ ਪਈਆਂ, ਫਿਰ ਲੇਟੀ ਧਰੀ ਹੈ।
ਤੇ ਤੂੰ ਕਰ ਹੀ ਨਾ, ਤੈਨੂੰ ਮੈਂ ਕਿਹਾ ਨਹੀਂ ਸੀਗਾ ਵੀ ਕਰਨਾ ਨਹੀਂ।
ਅੱਜ ਕਰਨਾ ਨੀ, ਜਦੋਂ ਤੂੰ ਆ ਜਾਂਦਾ ਉਦੋਂ ਤਾਂ ਕਹਿੰਦੀ ਹੁੰਦੀ ਆ ਬਹਿ ਜਾ ਬੀਬੀ ਬਹਿ ਜਾ।
ਹੂੰ।
ਜਦੋਂ ਵਗ ਜਾਂਦਾ ਉਦੋਂ ਆਖਦੀ ਹੁੰਦੀ ਬੀਬੀ ਲੇਟੀ ਧਰ ਦੇ, ਬੀਬੀ ਭਾਂਡੇ ਮਾਂਜ ਦੇ, ਬੀਬੀ ਲੀੜੇ ਲਾ ਕੇ ਤਾਹਾਂ ਕਰਦੇ, ਉਦੋਂ ਐਂ ਲੱਗ ਜਾਂਦੀ ਹੈ ਕਰਨ। ਫਿਰ ਬੀਬੀ ਕੀ ਕਰੇ?
ਆਹ ਲੁੱਚ ਲੁੱਚ ਪਣੇ ਨਾ ਜਿੰਨੇ ਇਹਦੇ ਚ ਤੂੰ ਆਖੇ ਨਾ ਲੱਗੀ, ਤੂੰ ਆਖਦੀ ਮੈਂ ਤਾਂ ਮੁੰਡੇ ਨੂੰ ਦੱਸੂਗੀ।
ਹਾਂ ਹਾਂ, ਐਂ ਕਰਦੀ ਹੈ ਮਗਰੋਂ।
ਅੱਜ ਜਦੋਂ ਮੈਂ ਕਰਦਾ ਨਾ ਗੱਲ ਉਹਦੇ ਨਾਲ, ਉਦੋਂ ਪਤਾ ਲੱਗੂਗਾ ਉਹਨੂੰ, ਠੀਕ ਹੈ ਨਾ?
ਆਹੋ, ਫਿਰ ਤੂੰ ਕਰ ਲਾ ਆ, ਜਦੋਂ ਬਾਹਰ ਨੂੰ ਵਗ ਗਿਆ ਉਦੋਂ ਆਖ ਦੂਗੀ।
ਤੂੰ ਮੈਂ ਤੈਨੂੰ ਦੱਸਤਾ, ਜਦੋਂ ਤੈਨੂੰ ਕਹਿਣ ਲੱਗੀ ਵੀ ਆਹ ਕਰਦੇ ਆਹ ਕਰਦੇ, ਮੈਂ ਆਖਦੀ ਮੈਥੋਂ ਤਾਂ ਹੁੰਦਾ ਨਹੀਂ, ਤੂੰ ਜਵਾਬ ਦੇ ਦਿਆ ਕਰ।
ਚੰਗਾ ਚੰਗਾ,
ਹਾਂ, ਪੈ ਜਾ ਬਸ, ਲੋੜ ਨਹੀਂ।
ਕਹਿ ਦੂੰ ਮੈਂ ਤਾਂ ਫਿਰ ਫਿਰ ਤੂੰ ਮੇਰਾ ਬਾਹਰੂ ਹੋਈ।
ਕਹਿਦੀ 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 ਮੈਂ ਜਦੋਂ ਕੇਰਾਂ ਕਹਿਤਾ ਵੀ ਜਦੋਂ ਮੈਂ ਕਹੀ ਜਾਂਦਾ
ਚੱਲ ਠੀਕ ਹੈ ਫਿਰ,
ਬਸ ਮੈਂ ਹਾਂ।
ਚੰਗਾ।
ਉਹ ਕੀ ਕਰੀਏ ਨੇ
ਮੈਂ ਤਾਂ ਚਾਹ ਬਣਾਈ ਜਾਂਦੀ ਸੀਗੀ, ਬੀਬੀ ਨੂੰ ਆਦਤ ਨਾ ਗਿਆਰਾਂ ਵਾਲੀ ਚਾਹ ਪੀਣ ਦੀ, ਮੈਂ ਤਾਂ ਚਾਹ ਬਣਾ
ਹੈ? ਮੈਨੂੰ ਆਇਆ ਨਹੀਂ ਪਤਾ ਲੱਗਦਾ ਬੀਬੀ ਝੂਠੀ ਹੈ ਤੇ ਤੂੰ ਝੂਠੀ ਹੈ।
ਕਿਆ
ਉਹ ਕਹਿੰਦੀ ਵੀ ਜਦੋਂ ਤੂੰ ਵਗ ਗਿਆ ਮੈਨੂੰ ਕੰਮ ਕਰਾਉਣ ਲੱਗ ਗਈ।
ਲੈ, ਮੈਂ ਤਾਂ ਬੀਬੀ ਵਾਸਤੇ ਮੈਂ ਕਿਹਾ ਚੱਲ ਆਹ ਮੱਠੀਆਂ ਪੰਗਾ ਨੇ ਨਾ ਬਿਸਕੁਟ, ਮੈਂ ਕਿਹਾ ਨਾ ਚਾਹ ਬਣਾ ਕੇ ਦੇ ਦੇਣੀ ਆ, ਬਾਹਲੇ ਚਿਰ ਦੀ ਰੋਟੀ ਖਾਧੀ ਹੈ, ਵੱਡਾ ਬੰਦਾ ਭੁੱਖ ਲੱਗਦੀ ਹੈਗੀ।
ਮੇਰੀ ਗੱਲ ਸੁਣ ਲਾ, ਜੇ ਬੀਬੀ ਤੇ ਕੰਮ ਕਰਾਉਂਦੇ ਮੈਂ ਉੱਤੇ ਆ ਗਿਆ ਨਾ, ਹਿਸਾਬ ਲਾ ਲਈ।
ਮੈਂ ਕੀ ਕਰਾਉਣਾ ਕੰਮ, ਕਿੰਨਾ ਕੁ ਆਪਣੇ, ਮੈਂ ਕੀ ਕਰਾਉਣਾ ਕੰਮ ਲਿਆ, ਮੈਂ ਕਰਾਉਂਦੀ ਨਹੀਂ ਆ।
ਫਿਰ ਇਹ ਤੋਂ ਬਾਅਦ ਕੰਮ ਨਹੀਂ ਕਰਾਉਣਾ ਬੀਬੀ ਤੋਂ।
ਦੇਖ ਲੈ, ਮੈਂ ਤਾਂ ਬੀਬੀ ਵਾਸਤੇ ਲਈ ਜਾਂਦੀ ਆ ਮੱਠੀਆਂ ਬਿਸਕੁਟ।
ਮੈਨੂੰ ਇੰਨਾ ਕੁ ਤਾਂ ਤੇਰਾ ਪਤਾ ਹੈਗਾ ਵੀ ਸ਼ੈਤਾਨੀ ਤੂੰ ਲਾਜ਼ਮੀ ਕਰਦੀ ਹੋਈ ਵੀ ਬੀਬੀ ਵੀ ਕੰਮ ਕਰਾ ਦੇ ਮੇਰੇ ਨਾਲ।
ਨਹੀਂ ਨਹੀਂ, ਮੇਰੀ ਗੱਲ ਸੁਣ, ਬਗਾਨੀ ਧੀ ਦਾ ਕੋਈ ਨਹੀਂ ਯਕੀਨ ਕਰਦਾ ਹੁੰਦਾ, ਤੇ ਬੁੜੀਆਂ ਨੂੰ ਨਾ ਇਹ ਇੱਕ ਆਦਤ ਹੀ ਹੁੰਦੀ ਹੈਗੀ।
ਤੂੰ ਬਗਾਨੀ ਨਹੀਂ, ਤੂੰ ਮੇਰੀ ਹੈ।
ਹਾਂ, ਬੁੜੀਆਂ ਬੁੜੀਆਂ ਨੂੰ ਹੀ ਆਦਤ ਹੁੰਦੀ ਹੈ।
ਬਗਾਨੀ ਤਾਂ ਉਹ ਹੈਗੀ ਵੀ ਆਪਾਂ ਹੋਰ ਹੈ ਕੋਈ।
ਮੈਂ ਤਾਂ ਕੁਛ ਨਹੀਂ ਕਰਾਉਂਦੀ, ਮੈਂ ਤਾਂ ਆਹ ਦੇਖ ਲੈ ਬੀਬੀ ਵਾਸਤੇ ਹੀ ਲੈ ਕੇ ਜਾਂਦੀ ਹਾਂ। ਤੁਸੀਂ ਬੇਸ਼ੱਕ ਕਦੇ ਚੋਰ ਨੂੰ ਵੇਖ ਲਿਓ ਜੇ ਮੇਰਾ ਨਹੀਂ ਯਕੀਨ ਆਉਂਦਾ। ਮੈਂ ਤਾਂ ਬੀਬੀ ਤੋਂ ਕੁਛ ਵੀ ਨਹੀਂ ਕਰਾਉਂਦੀ, ਬੈਕ ਕਰ ਲਿਓ, ਮੈਂ ਤਾਂ ਕੁਛ ਨਹੀਂ ਕਰਾਉਂਦੀ ਬੀਬੀ ਤੋਂ।
ਘਰੇ ਕੈਮਰੇ ਲੱਗੇ ਆ, ਮੈਂ ਬੈਕ ਕਰਕੇ ਦੇਖ ਲੂੰ ਹੁਣ। ਕੁਛ ਨਹੀਂ ਕਹਿਣਾ ਜੇ ਉਹਨੇ ਕਹਿ ਕਹਿਤਾ।
ਆਪ ਦੀ ਆਪ ਤਾਂ ਭਾਵੇਂ ਉਹ ਲੱਗ ਜੇ ਕੁਛ ਕਰਨ, ਨਹੀਂ ਮੈਂ ਨਹੀਂ ਕਰਾਉਂਦੀ।
ਹਾਂ, ਆਪ ਦੀ ਆਪ ਤਾਂ ਕੁਛ ਕਰੀ ਜਾਵੇ, ਪਰ
ਹਾਂ, ਫਿਰ ਮੈਂ ਤਾਂ ਕਦੇ ਉਹਨੂੰ ਆਖਿਆ ਹੀ ਨਹੀਂ ਕੰਮ ਨੂੰ, ਮੈਂ ਤਾਂ ਕਦੇ ਐ ਨਹੀਂ ਆਖਿਆ ਵੀ ਇੱਥੋਂ ਜਾ ਕੇ ਇੱਥੇ ਕਰ ਦੇ।
ਜੇ ਇਹ ਤੋਂ ਬਾਅਦ ਕੰਮ ਨੂੰ ਕਦੇ ਲੱਤਾਂ ਤੋੜ ਦੂੰ ਮੈਂ।
ਮੈਂ ਤਾਂ ਕੋਈ ਕਹਿੰਦੀ ਨਹੀਂ।
ਆਹੋ, ਕਿਤੇ ਬਣਦੀ ਹੋਈ।
ਪਾਣੀ ਲੈਣ ਜਾਂਦੀ ਆ ਨਲਕੇ ਤੋਂ।
ਲੈ ਦੱਸ, ਕਿਉਂ, ਉਹ ਕੀ ਕਰਦੀ ਆ?
ਕੀ ਕਰਨਾ ਸੀ, ਆਦੀ ਪਾਣੀ ਦੇ ਆ ਪੀਣ ਨੂੰ।
ਲਿਆ ਮੈਨੂੰ ਫੜਾ ਤੋੜਾ। ਚੱਲ ਮੈਂ ਉਹਦੇ ਕੀ ਕਹਿ ਕੇ ਗਈ ਤੀ ਵੀ ਬੈਠੀ ਨੂੰ ਰੋਟੀ ਦੇਣੀ ਆ।
ਕਿਹੜੇ ਬਿਸਕੁਟ ਦਿੰਦੇ ਆ ਬੈਠੀ ਨੂੰ, ਆਹ ਕਰ ਲਾ, ਆਹ ਕਰ ਲਾ।
ਤੂੰ ਕਿੱਥੋਂ ਲਿਆਵੇਂਗੀ? ਮਸਾਂ ਤਾਂ ਖਾਲੀ ਚੱਕ ਕੇ ਤੁਰਿਆ ਜਾਂਦਾ, ਭਰ ਕੇ ਕਿੱਥੋਂ ਲੈ ਕੇ ਆਵੇਂਗੀ ਤੂੰ?
ਹਾਂ, ਮੈਨੂੰ ਆਦੀ ਪਾਣੀ ਦਾ ਤੌੜਾ ਭਰ ਲਿਆ ਹੁਣ ਫਿਰ ਮੈਂ।
ਨਲਕੇ ਤੋਂ ਲੈਣ ਜਾਂਦੀ ਸੀ।
ਹਾਂ ਹਾਂ, ਉੱਥੋਂ।
ਚੱਲ ਆ ਜਾ ਚੰਗਾ। ਹੋਰ ਹੋਰ ਠੀਕ ਆ?
ਠੀਕ ਆ।
ਹੈਂ?
ਹਾਂ ਠੀਕ।
ਹੋਰ ਆ ਜਾ ਚੱਲ।
ਹੋਰ ਠੀਕ ਆ ਫਿਰ।
ਹਾਂ, ਠੀਕ ਠਾਕ। ਆ ਜਾ ਆ ਜਾ। ਉਹਨੂੰ ਮੈਂ ਪੁੱਛਦੀ ਆ ਵੀ ਇਹ ਹੁਣ ਇਹਦੀ ਘੜੇ ਚੱਕਣ ਦੀ ਉਮਰ ਹੈਗੀ?
ਕੁਛ ਹਾਂ, ਉਹ ਗੱਲ ਹੋ ਗਈ ਕਿ
ਲੈ ਤੂੰ ਤਾਂ ਭਾਬੀ ਪਈ ਮੋਬਾਈਲ ਦੇਖੀ ਜਾਂਦੀ ਆ। ਇਹ ਤਾਂ ਘੜਾ ਚੱਕੀ ਜਾਂਦੀ ਸੀ ਬੀਬੀ ਤਾਂ ਨਲਕੇ ਦੇ ਭਰਨ ਨੂੰ। ਭਲਾ ਹੁਣ ਇਹਦੀ ਉਮਰ ਹੈਗੀ?
ਤੇ ਫਿਰ ਮੈਂ ਕਿਹੜਾ ਆਖਿਆ ਸੀਗਾ ਬੀਬੀ ਨੂੰ?
ਜੇ ਆਖਿਆ ਫੇਰ ਹੀ ਗਈ ਹੈਗੀ ਇਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹੜਾ ਆਖਿਆ ਸੀਗਾ ਬੀਬੀ ਨੂੰ ਵੀ ਤੌੜਾ ਭਰ ਲੈ।
ਫੇਰ ਖਾਲੀ ਤੌੜਾ ਲਈ ਜਾਂਦੀ ਸੀ, ਮਸਾਂ ਤਾਂ ਇਹ ਤੋਂ ਤੁਰਿਆ ਜਾਂਦਾ ਭਲਾ।
ਬਹਿ ਜਾਓ। ਇਹ ਆਪ ਹੀ ਚੱਕ ਕੇ ਤੁਰ ਗਈ, ਫਿਰ ਮੈਂ ਕਿਹੜਾ ਆਖਿਆ ਸੀ।
ਮੈਂ ਤੈਨੂੰ ਉੱਤੇ ਕੀ ਕਹਿ ਕੇ ਗਈ ਸੀ ਭਾਈ ਫੇਰ ਨਵਾਂ ਜ਼ਮੀਨ ਲਵਾਉਂਗੀ, ਵੀ ਰੋਟੀ ਤਾਂ ਹੁਣ ਤੁਸੀਂ ਬੈਠੀ ਨੂੰ ਦੇ ਹੀ ਸਕਦੇ ਹੋ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹਾਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਆਪ ਤਾਂ ਮੋਬਾਈਲ ਦੇਖੀ ਜਾਂਦੀ ਆ ਪਈ ਬੀਬੀ ਅਮ, ਤੌੜਾ ਲੈ ਕੇ ਪਾਣੀ ਦਾ ਭਰਨ ਲੈ ਗਈ ਸੀ ਨਾ ਨਲਕੇ ਤੋਂ।
ਬਹਿ ਜਾ। ਤੂੰ ਮਾੜੀ ਮੋਟੀ ਤਾਂ ਸ਼ਰਮ ਮੰਨ ਲਿਆ ਕਰ।
ਮੇਰੀ ਗੱਲ ਸੁਣ, ਕੋਈ ਨਹੀਂ, ਬਹਿ ਜਾਓ, ਮੈਂ ਦੱਸਦੀ ਹਾਂ।
ਹਾਂ।
ਇਹ ਕੋਈ ਗੱਲ ਹੈਗੀ ਭਲਾ?
ਮੇਰੀ ਗੱਲ ਸੁਣੋ, ਮੈਂ ਦੱਸਦੀ ਹਾਂ ਤੁਹਾਨੂੰ ਸੱਚੀ ਗੱਲ।
ਹੂੰ।
ਮੈਨੂੰ ਤਾਂ ਨਾ ਤਾਈ ਨੇ ਕਿਹਾ ਸੀ, ਕਹਿੰਦੀ ਨਾ ਤੇਰੀ ਦਾਦੀ ਨੂੰ ਜਮਾ ਨਹੀਂ ਸਾਂਭਦੀ ਸੀਗੀ ਤੇਰੀ ਸੱਸ, ਵੀ ਤੂੰ ਵੀ ਜਮਾ ਨਾ ਸਾਂਭੀ।
ਅੱਛਾ, ਤੂੰ ਉਹਦੇ ਮਗਰ ਲੱਗਣਾ ਹੈ। ਅੱਛਾ, ਤੂੰ ਉਹਦੇ ਮਗਰ ਲੱਗਣਾ ਹੈ।
ਹੂੰ।
ਚੱਲ ਤੂੰ ਨਹੀਂ ਸਾਂਭਦੀ ਤੇ ਗਾਹਾਂ ਤੇਰੀ ਨੂੰਹ ਨੇ ਤੈਨੂੰ ਨਹੀਂ ਸਾਂਭਣਾ।
ਮੇਰੇ ਤੇ ਦਿਮਾਗ ਚੋਂ ਨਿਕਲੀ ਪਈ ਸੀ ਗੱਲ, ਗਲਤੀ ਮੰਨਦੀ ਹੈ ਮੈਂ, ਸਹੀ ਗੱਲ ਹੈ।
ਨਿਕਲੀ ਨਹੀਂ ਪਈ ਸੀਗੀ। ਤੂੰ ਪਹਿਲਾਂ ਗੱਲਾਂ ਕਹਿੰਦੀ ਸੀ ਨਾ ਮੈਂ ਕਰਦੀ ਨਹੀਂ, ਤੂੰ ਕਰਦੀ ਐ। ਲੱਗ ਗਿਆ ਨਾ ਅੱਜ ਪਤਾ।
ਮੈਂ ਤਾਂ ਉਹਦੇ ਮਗਰ ਲੱਗ ਗਈ।
ਹਾਂ, ਤਾਈ ਨੇ ਤਾਂ ਘਰ ਪੱਟਣਾ, ਉਹਦਾ ਕੰਮ ਹੀ ਇਹ ਹੈ। ਉਹਦਾ ਘਰ ਪੱਟ ਕੇ ਤੁਰਦੀ ਲੱਗਦੀ ਹੈ। ਜਿੰਨਿਆਂ ਦੇ ਘਰੇ ਬੜੀ ਆ, ਉਹ ਸਾਰਿਆਂ ਦੇ ਘਰ ਪੱਟਤੇ ਉਹਨੇ। ਹੁਣ ਕੋਈ ਘਰੇ ਵਾੜਦਾ ਹੈ?
ਸਹੀ ਗੱਲ ਹੈ, ਉਹ ਵੀ ਇੱਕ ਘਰ ਹੱਥ ਕਰ ਤੇ ਦੂਜੇ ਭਰ।
ਹੁਣ ਘਰੇ ਨਹੀਂ ਕੋਈ ਵਾੜਦਾ, ਕੱਲੀ ਤਾਈ ਦੇ ਸਿਰ ਤੇ ਚੜ ਜਾਂਦੀ ਹੈ।
ਮੈਂ ਤਾਂ ਉਹਨੇ ਕਹਿਤਾ, ਕਹਿੰਦੀ ਇਹਨੇ ਨਹੀਂ ਜਦੋਂ ਸਾਂਭਿਆ, ਤੂੰ ਵੀ ਨਾ ਸਾਂਭੀ।
ਹਾਂ।
ਇਹਨੇ ਬਈ ਦੇਖ ਲੈ ਪਹਿਲੇ ਬੋਲ ਤੁਹਾਡੇ ਨਾਲ ਜ਼ਮੀਨ ਲਵਾਤੀ, ਤੁਹਾਡਾ ਫੇਰ ਉਹੀ ਕੰਮ।
ਹਾਂ। ਹਾਂ, ਫਿਰ ਫਿਰ ਤਾਂ ਕੋਈ ਗੱਲ ਨਹੀਂ ਬਣੀ ਨਾ ਇਹ।
ਹੁਣ ਇਹਦੀ ਉਮਰ ਆ ਭਲਾ ਵੀ ਨਲਕਿਆਂ ਤੋਂ ਪਾਣੀ ਲਿਆਉਣ ਦੀ?
ਨਹੀਂ, ਮੈਂ ਤਾਂ ਬਸ ਉਹਦੀਆਂ ਗੱਲਾਂ ਚ ਆ ਗਈ, ਮੈਂ ਗਲਤੀ ਮੰਨਦੀ ਹਾਂ, ਅੱਜ ਤੋਂ ਬਾਅਦ ਮੈਂ ਨਹੀਂ ਕੰਮ ਤੇ ਲਾਉਂਦੀ, ਜ਼ਮੀਨ ਵੀ ਬੇਸ਼ੱਕ ਨਾ ਕਰਾਵੇ।
ਜ਼ਮੀਨ ਤਾਂ ਕਿਉਂ ਨਾ ਕਰਾਉਣੀ, ਜ਼ਮੀਨ ਤੇ ਚੱਲ ਇਹਦੇ ਨਾਲ ਕੋਈ ਆਪਣੇ ਹੋਈ। ਪੈਰੀ ਹੱਥ ਲਾ ਕੇ ਤੂੰ ਇਹ ਤੋਂ ਮਾਫੀ ਮੰਗ, ਹੱਥ ਨਾ ਮੰਗ।
ਗਲਤੀ ਹੋ ਗਈ ਬੀਬੀ।
ਉਹ ਗੱਲ ਹੋ ਗਈ ਮੇਰੇ ਨਾਲ ਤਾਂ ਕਿ ਧੀਆਂ ਦੀ ਮਹਾਰਾਣੀ ਤੇ ਬੁਢੇਪੇ ਭਰਦੀ ਪਾਣੀ।
ਹੂੰ।
ਹਾਂ,
ਹਾਂ, ਉਹ ਗੱਲ ਹੋ ਗਈ।
ਹੂੰ।
ਉਹ ਗੱਲ ਕਰਤੀ ਇਹਨੇ ਤਾਂ।
ਹਾਂ, ਬੁਢੇਪੇ ਵੇਲੇ ਤੌੜਾ ਚਕਾ ਤਾ ਕੇ ਪਾਣੀ ਲਿਆ।
ਹਾਂ।
ਅਸੀਂ ਤਾਂ ਕਦੇ ਬੀਬੀ ਨੂੰ ਹੱਥ ਨਹੀਂ ਦੀ ਲਾਉਣ ਦਿੱਤਾ ਕਦੇ ਕੰਮ ਨੂੰ।
ਹਾਂ, ਉਹੀ ਤਾਂ ਹੈਗੀ ਆ ਫਿਰ।
ਹਾਂ, ਪਰ ਉਹੀ ਤਾਂ ਹੁੰਦਾ ਬਈ। ਚੱਲ ਇਦੋਂ ਬਾਅਦ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਨਹੀਂ, ਏਦੂ ਬਾਅਦ ਨਹੀਂ ਆਉਂਦਾ।
ਰਲ ਮਿਲ ਕੇ ਨੂੰ ਚਾਹ ਕਰ ਹੁਣ।
ਹਾਂਜੀ, ਸਾਡੇ Natt Saab ਚੈਨਲ ਵੱਲੋਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਇਹ ਸਾਡੀ ਇੱਕ ਵੀਡੀਓ ਬਣਾਉਣ ਦਾ, ਛੋਟੀ ਜਿਹੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਜੀ ਵੀ ਜਿਵੇਂ ਇਹਦੇ ਵਿੱਚ ਆਪਣੇ ਦੇਖੋ ਜਿਹੜੀਆਂ ਹੁਣ ਆਪਣੀਆਂ ਨੂੰਹਾਂ ਧੀਆਂ ਹੁੰਦੀਆਂ ਨੇ, ਅਕਸਰ ਵੇਖਿਆ ਜਾਂਦਾ ਇਹ ਆਪਣੇ ਘਰਾਂ ਦੇ ਵਿੱਚ ਵੀ ਆਪਾਂ ਜ਼ਮੀਨ ਦਾ ਜ਼ਿਆਦਾ ਮੋਹ ਕਰਦੇ ਹਾਂ, ਇਨਸਾਨ ਦਾ ਘੱਟ ਕਰਦੇ ਹਾਂ, ਤੇ ਜ਼ਮੀਨ ਕੋਈ ਨਾਲ ਨਹੀਂ ਜਾਂਦੀ। ਤੇ ਜਿਹੜਾ ਇਹ ਬਜ਼ੁਰਗਾਂ ਦਾ ਪਿਆਰ ਹੈ ਤੇ ਇਹ ਆਪਾਂ ਨੂੰ ਕਿਸੇ ਵੀ ਕੀਮਤ ਤੇ ਮਿਲ ਨਹੀਂ ਸਕਦਾ। ਜੇ ਆਪਾਂ ਇਹ ਸਮਝ ਲਈਏ ਵੀ ਇਹ ਤਾਂ ਇਹਦੀ ਮਾਂ ਹੈ, ਤਾਂ ਫਿਰ ਮੇਰੀ ਮਾਂ, ਅੱਛਾ ਉਹ ਮੇਰੀ ਮਾਂ ਹੈ, ਉਹ ਵੀ ਫਿਰ ਜੇ ਮੈਂ ਇਹਦੀ ਮੰਨ ਕੇ ਚਲੋ ਇਹਨਾਂ ਦੀ ਮਾਂ ਨਾਲ ਐ ਕਰੂੰ ਤਾਂ ਮੇਰੀ ਮਾਂ ਨਾਲ ਵੀ ਫਿਰ ਗਾਹਾਂ ਮੇਰੀ ਭਰਜਾਈ ਐ ਕਰੂਗੀ, ਤਾਂ ਉਦੋਂ ਮੈਨੂੰ ਕਿੰਨਾ ਦੁੱਖ ਹੋਊਗਾ। ਜੇ ਆਪਾਂ ਨਾ ਸੱਸ ਨੂੰ ਮਾਂ ਬਣਾ ਕੇ ਸਮਝ ਗਏ ਤਾਂ ਫੇਰ ਹੀ ਕਹਿੰਦੇ ਹੁੰਦੇ ਹੈਗੇ ਜਿਹੜੀ ਸੱਸ ਹੈ ਉਹ ਨੂੰਹ ਨੂੰ ਧੀ ਬਣਾਉਂਦੀ ਹੈ। ਤੇ ਕਦੇ ਵੀ ਬਜ਼ੁਰਗਾਂ ਦੇ ਨਾਲ ਐਵੇਂ ਨਾ ਕਰਿਆ ਕਰੋ। ਇਹ ਇੱਕ ਇਹਨਾਂ ਨੂੰ ਇਹ ਹੁੰਦਾ ਹੌਸਲਾ ਹੁੰਦਾ ਵੀ ਸਾਡੇ ਕੋਲ ਇੱਕ ਮਿੱਟੀ ਦੀ ਢੇਰੀ ਹੈ, ਅਕਸਰ ਕੋਈ ਅੱਜ ਤੱਕ ਨਾਲ ਲੈ ਕੇ ਗਿਆ ਨਾ ਆਪਾਂ ਲੈ ਕੇ ਜਾਈਏ, ਆਪਣੇ ਕੋਲ ਹੀ ਰਹਿ ਜਾਣੀ ਹੈ। ਤੇ ਇਹ ਇਹ ਇੱਕ ਬਸ ਇਹਦੇ ਹੌਸਲੇ ਤੇ ਤੁਰੇ ਫਿਰਦੇ ਹੁੰਦੇ ਆ। ਤੇ ਬਾਕੀ ਦੱਸੋ ਉਹਦੀ ਵੱਧ ਕੰਮ ਕਰਦੇ ਆ, ਜਦੋਂ ਇਹਨਾਂ ਦੇ ਨਾਂ ਕੋਈ ਜ਼ਮੀਨ ਘਰ ਹੋਊ ਨਾ, ਵੱਧ ਕੰਮ ਕਰਦੇ ਆ, ਹੌਸਲਾ ਹੁੰਦਾ ਵੀ ਮੇਰੇ ਨਾਲ ਜ਼ਮੀਨ ਹੈ, ਮੇਰੇ ਨਾਲ ਘਰ ਹੈ।
ਇਹ ਕਿਤੇ ਵਾਸਤੇ ਵੀ ਬਾਈ ਇਸ ਤਰ੍ਹਾਂ ਕਰਨਾ।
ਮੇਰੇ
ਸਾਡੀ ਜਿਹੜੀ ਇਹ ਤੁਹਾਨੂੰ ਦਿਖਾਈ ਹੈ ਵੀਡੀਓ, ਇਹਦੇ 'ਚ ਬਹੁਤ ਘਰਾਂ ਦਾ ਇਸ ਤਰ੍ਹਾਂ ਦਾ ਕਲੇਸ਼ ਹੈਗਾ। ਤੇ ਅਸੀਂ ਅਸੀਂ ਅਸਲੀਅਤ ਹੈ ਵੀ ਸਾਡੀ ਮਾਤਾ ਦੇ ਨਾਲ ਅੱਜ ਵੀ ਵਾਹਣ ਹੈਗਾ। ਅਸੀਂ ਕਿਤੇ ਵੀ ਨਹੀਂ ਇਹਨੂੰ ਕਿਹਾ ਵੀ ਸਾਡੇ ਨਾਲ ਕਰਾ, ਵੀ ਕੋਈ ਗੱਲ ਨਹੀਂ ਯਾਰ, ਹੋਣਾ ਚਾਹੀਦਾ, ਠੀਕ ਹੈ। ਤੇ ਸਭ ਹੱਸਦੇ ਖੇਡਦੇ ਰਹੋ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵਧੀਆ ਸੋਹਣੇ ਸੋਹਣੇ ਕਮੈਂਟ ਦੇਣੇ ਵੀ ਕਿਵੇਂ ਵੀਡੀਓ ਲੱਗੀ ਤੁਹਾਨੂੰ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ।
ਤੇ
ਤੇ ਬਾਕੀ ਜੀ ਇਹ ਤਾਂ ਜਿਵੇਂ ਕਹਿੰਦੇ ਹੁੰਦੇ ਇੱਕ ਹੱਥ ਕਰ ਤੇ ਦੂਜੇ ਭਰ, ਜਿਵੇਂ ਆਪਾਂ ਕਰਾਂਗੇ ਤੇ ਉਵੇਂ ਹੀ ਬੱਚੇ ਆਪਣੇ ਨਾਲ ਕਰਨਗੇ।
ਸਤਯੁਗ ਤੇ ਕਲਯੁਗ ਦੇ ਵਿੱਚ ਇਹੀ ਫਰਕ ਹੈ, ਠੀਕ ਹੈ। ਇਹ ਤਾਂ ਹੁਣ ਦਾ ਕਰਿਆ ਰਿਜ਼ਲਟ ਹੁਣੇ ਮਿਲ ਜਾਣਾ, ਬਾਹਲਾ ਟਾਈਮ ਨਹੀਂ ਲੱਗਦਾ ਬਾਈ ਜੀ। ਤੇ ਸਾਨੂੰ
Thank you ਜੀ,
ਆਪਦੇ ਮਾਵਾਂ ਨੂੰ, ਆਪਦੇ ਭੈਣ ਭਾਈਆਂ ਨੂੰ ਪਿਆਰ ਰੱਖਿਆ ਕਰੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੈ।
thank you.